ਬਾਪੂ ਜੀ, ਰਹਿਣ ਦੋ ਨਾ, ਤੁਸੀਂ ਕਿਉਂ ਐਵੇਂ ਖੇਚਲ ਕਰੀ ਜਾਂਦੇ ਹੋ?
ਉਹ ਨਹੀਂ ਨਹੀਂ ਭਾਈ, ਥੱਕ ਜਾਂਦੀ ਆ ਨਾ ਤੂੰ। ਆਪਣੇ ਦੋਨਾਂ ਬਿਨਾਂ ਹੈ ਕੌਣ ਹੈ?
ਕੋਈ ਨਾ ਬਾਪੂ ਜੀ। ਕੋਈ ਨਾ ਬਾਪੂ ਜੀ, ਮੈਂ ਦਸ ਮਿੰਟ ਘੜੀ ਘੰਟਾ ਸੌਂ ਜੂੰਗੀ ਨਾ ਤਾਂ ਸੈੱਟ ਹੋ ਜਾਣਗੀਆਂ।
ਨਹੀਂ ਨਹੀਂ, ਮੈਂ ਤਾਂ ਕਹਿੰਦਾ ਸੀਗਾ ਨੱਪ ਦਿੰਦਾ ਲੈ, ਇਹ ਦੁੱਖ ਨੂੰ ਹਟ ਜਾਣਗੀਆਂ।
ਨਹੀਂ ਨਹੀਂ, ਹਟ ਜਾਓ ਬਾਪੂ ਜੀ।
ਸਾਰਾ ਦਿਨ ਕੰਮ ਕਰਦੀ ਰਹਿੰਦੀ ਆ, ਮੈਨੂੰ ਵੀ ਐ ਵੀ ਹੰਬ ਥੱਕ ਜਾਂਦੀ ਐ, ਹੈਂ, ਤਾਂ ਲੱਤਾਂ ਘੁੱਟਦਾ ਤੇਰੀਆਂ। ਲੈ,
ਕੋਈ ਨਾ ਬਾਪੂ ਜੀ, ਫਿਰ ਕੀ ਹੁੰਦਾਗਾ, ਕੰਮ ਧੰਦਾ ਤਾਂ ਮੈਂ ਕਰਨਾ ਹੀ ਹੁੰਦਾਗਾ।
ਕੰਮ ਧੰਦਾ ਲੈ ਇਹਨੂੰ ਪਾਸੇ ਕਰ, ਮੈਂ ਤਾਂ ਕਹਿੰਦਾ ਹੱਥ ਘੁੱਟ ਦਿੰਦਾ ਮੋਢੇ ਜੇ।
ਨਹੀਂ ਬਾਪੂ ਜੀ, ਕੋਈ ਗੱਲ ਨਹੀਂ।
ਨਹੀਂ ਘੁੱਟ ਦੇਣ ਦੇ ਮੈਨੂੰ ਮਾੜੇ ਜੇ, ਉਹ ਕਹੀ ਜਾਂਦੀ ਰਹਿੰਦੀ ਆ ਨਾ ਵੀ ਥੱਕ ਗਈ। ਆਹ ਕਰ ਲਾ ਪਾਸੇ, ਲੈ ਘੁੱਟ ਦੇਣ ਦੇ ਮੈਨੂੰ ਆਹ। ਹੈਂ,
ਬਸ ਬਾਪੂ ਜੀ, ਮੈਂ ਨਾ ਗੋਲੀ ਖਾ ਲਊ।
ਉਹ ਭਾਈ ਘੁੱਟ ਦੇਣ ਦੇ।
ਕੋਈ ਗੱਲ ਨਹੀਂ, ਮੈਂ ਗੋਲੀ ਖਾ ਲੂੰਗੀ, ਉਹਦੇ ਨਾਲ ਸੈੱਟ ਹੋ ਜਾਊ ਮੈਂ।
ਉਹ ਭਾਈ ਕਿੱਧਰ ਆ ਗੋਲੀਆਂ ਗੋਲੀਆਂ ਅਸੀਂ ਨਹੀਂ ਖਾਂਦੇ ਹੁੰਦੇ ਸੀਗੇ, ਅਸੀਂ ਤਾਂ ਐਂ ਲੱਤਾਂ ਲੁੱਤਾਂ ਘਟਾ ਕੇ ਠੀਕ ਹੋ ਜਾਂਦੇ ਸੀਗੇ।
ਬਾਪੂ ਜੀ, ਤੁਹਾਡੇ ਤੋਂ ਨਾ ਮੈਂ ਮੋਢੇ ਗੋਡੇ ਘਟਾਉਂਦੀ ਚੰਗੀ ਨਹੀਂ ਲੱਗਦੀ ਹੈਗੀ ਗੀ।
ਮੇਰਾ ਜੀ ਕਰਦਾ ਨਾ ਤੇਰੇ ਮੋਢੇ ਗੋਡੇ ਘੁੱਟਣ ਨੂੰ।
ਚਾਹ ਬਣ ਗਈ ਬਾਪੂ।
ਕੀ ਕਰਦੀ ਆ ਭਾਈ?
ਕੁਛ ਨਹੀਂ ਬਾਪੂ ਜੀ, ਚਾਹ ਬਣਾ ਕੇ ਹਟੀ ਸੀ।
ਚਾਹ ਬਣਾ ਕੇ ਹਟੀ ਆ? ਆ ਲੈ, ਮੈਂ ਤਾਂ ਤੇਰੇ ਵਾਸਤੇ ਨਾ ਆਂਡੇ ਲੈ ਆਇਆ, ਆ ਲੈ।
ਓਹੋ ਬਾਪੂ ਜੀ, ਇੰਨੇ ਆਂਡੇ ਕੀ ਕਰਨੇ ਸੀ? ਤੁਸੀਂ ਖਾਣੇ ਸੀ ਤਾਂ ਇੱਕ ਦੋ ਲੈ ਆਉਂਦੇ।
ਥੱਕ ਜਾਂਦੀ ਆ ਨਾ ਤੂੰ ਕੰਮ ਕਰਦੀ, ਮੈਂ ਤਾਂ ਤੈਨੂੰ ਤਾਂ ਕਹਿੰਦਾ ਸੀ, ਨਾਲੇ ਮੇਰੇ ਆਹ ਹੱਡ ਗੋਡੇ ਜਿਹੇ ਦੁਖਦੇ ਰਹਿੰਦੇ ਆ।
ਕੋਈ ਨਾ ਬਾਪੂ ਜੀ, ਫਿਰ ਕਿਸੇ ਮੈਂ ਤੁਹਾਨੂੰ ਦੋ ਤਿੰਨ ਆਂਡੇ ਤੁਸੀਂ ਲਿਆਉਂਦੇ, ਉਹ ਉਬਾਲ ਕੇ ਦੇ ਦਿੰਦੀ ਮੈਂ।
ਉਹ ਨਹੀਂ, ਦੋਨੇ ਬਹਿ ਕੇ ਖਾਵਾਂਗੇ, ਕੱਟ ਕੇ ਨੂਨ ਲਾ ਕੇ, ਨਾਲੇ ਚਟਨੀ ਕੁੱਟ ਲਈ, ਮਾੜੀ ਮਾੜੀ ਚਟਨੀ ਪਾ ਕੇ ਖਾ ਲਾਂਗੇ। ਹੈਂ, ਮੈਂ ਤੈਨੂੰ ਐ ਕਹਿੰਦਾ, ਜੇ ਮੈਂ ਤੇਰਾ ਖਿਆਲ ਨਾ ਰੱਖੂੰ ਹੋਰ ਕੌਣ ਰੱਖੂ? ਫੇਰ ਹੀ ਤੂੰ ਮੇਰਾ ਖਿਆਲ ਰੱਖੇਂਗੀ।
ਖਿਆਲ ਬਾਪੂ ਜੀ, ਖਿਆਲ ਮੈਂ ਤੁਹਾਡਾ ਰੱਖਦੀ ਤਾਂ ਹੈਗੀ ਆ।
ਹੂੰ।
ਚੰਗਾ ਭਲਾ ਟਾਈਮ ਸਿਰ ਚਾਹ ਪਾਣੀ ਦਿੰਨੀ ਆ, ਨਾਲੇ ਰੋਟੀ ਪਾਣੀ ਫੜਾ ਦਿੰਨੀ ਆ, ਹੋਰ ਕੀ ਹੁੰਦਾ?
ਉਹ ਰੱਖਦੀ ਨੀ ਨਾ ਭਾਈ ਖਿਆਲ ਤੂੰ ਮੇਰਾ। ਜੇ ਤੂੰ ਖਿਆਲ ਰੱਖੇ ਫਿਰ ਮੈਨੂੰ ਕੀ ਲੋੜ ਆ ਧੱਕੇ ਖਾਣ ਦੀ? ਆਪਣੇ ਦੋਨਾਂ ਬਿਨਾਂ ਹੈ ਵੀ ਕੌਣ ਆ? ਹੈਂ, ਖਿਆਲ ਜਿਹੜਾ ਰੱਖਣ ਵਾਲਾ ਉਹ ਤੂੰ ਰੱਖਦੀ ਨੀ। ਮੁੰਡਾ ਵੀ ਬਾਹਰ ਹੈ, ਆਹ ਛੋਟਾ ਪੜਨ ਗਿਆ ਵਾ, ਦੋਨੇ ਹੁੰਨੇ ਆ। ਧਿਆਨ ਮੇਰਾ ਰੱਖਿਆ ਕਰ। ਮੈਂ ਨਾ ਤੇਰੇ ਦਿਲ ਦੀਆਂ ਗੱਲਾਂ ਸਮਝਦਾ, ਮੈਨੂੰ ਪਤਾ ਵੀ ਤੇਰੇ ਦਿਲ ਨਹੀਂ ਲੱਗਦਾ ਮੁੰਡੇ ਬਿਨਾਂ। ਉਹਨੂੰ ਤਾਂ ਹਲੇ ਲੱਗ ਜਾਣਗੇ ਪੰਜ ਸੱਤ ਮਹੀਨੇ। ਮੈਂ ਤੈਨੂੰ ਐਂ ਕਹਿੰਦਾ ਵੀ ਜੇ ਕੋਈ ਆਹ ਗੱਲ ਹੁੰਦੀ ਹੈ ਨਾ ਦਿਲ 'ਚ ਹਨਾ, ਐਂ ਨਾ ਹੱਥ ਜੇ ਨਾ ਜੋੜਿਆ ਕਰ ਚੰਗਾ, ਤੇ ਉਹ ਮੈਨੂੰ ਦੱਸ ਦਿਆ ਕਰ।
ਠੀਕ ਹੈ ਬਾਪੂ ਜੀ। ਕੋਈ ਗੱਲ ਨਹੀਂ ਬਾਪੂ ਜੀ, ਮੈਂ ਦੱਸ ਦੂੰਗੀ ਤੁਹਾਨੂੰ ਗੱਲਬਾਤ। ਤੁਸੀਂ ਬਹਿ ਜਾਓ ਜਾ ਕੇ ਉੱਥੇ, ਮੈਂ ਚਾਹ ਲੈ ਕੇ ਆਉਣੀ ਆ। ਆਂਡੇ ਮੈਂ ਰਾਤ ਨੂੰ ਤੁਹਾਨੂੰ ਉਬਾਲ ਕੇ ਦੇ ਦੂੰਗੀ।
ਮੈਂ ਤਾਂ ਕਹਿੰਦਾ ਹੁਣ ਬਾਲ ਲਾ, ਇੱਕ ਤੂੰ ਖਾ ਲਈ, ਇੱਕ ਮੈਂ ਖਾ ਲੂੰ, ਹੈਂ, ਅੱਧੇ ਅੱਧੇ ਖਾ ਲਾਂਗੇ।
ਠੀਕ ਹੈ ਬਾਪੂ ਜੀ, ਮੈਂ ਤੁਹਾਨੂੰ ਹੁਣੀ ਉਬਾਲ ਕੇ ਦੇਣੀ ਆ। ਮੈਂ ਤਾਂ ਨਹੀਂ ਆਂਡਾ ਖਾਂਦੀ ਹੈਗੀ।
ਬਾਪੂ ਜੀ ਨਹੀਂ, ਮੱਗਰ ਨਾ ਹੈ ਮੇਰਾ ਮੱਗਰ।
ਪਿਆਰ ਨਾਲ ਬੇਬੇ ਤੇਰੀ ਮੈਨੂੰ ਮੱਗਾ ਸਿਆਂ ਕਹਿੰਦੀ ਹੁੰਦੀ ਸੀ, ਮੱਗਾ ਸਿਆਂ। ਤੂੰ ਮੈਨੂੰ ਜਿਹੜਾ ਕੁਛ ਮਰਜ਼ੀ ਕਹਿ ਲਿਆ ਕਰ, ਬਾਪੂ ਜੀ ਨਾ ਕਹਿ ਕਰ, ਬਾਹਲਾ ਫਰਕ ਨਹੀਂ ਹੈਗਾ ਕੋਈ ਆਪਣਾ।
ਨਹੀਂ ਬਾਪੂ ਜੀ, ਸਹੁਰਾ ਸਾਹਿਬ ਨੂੰ ਤਾਂ ਬਾਪੂ ਜੀ ਕਿਹਾ ਜਾਂਦਾ ਗਾ।
ਉਹ ਆਹ ਛੋਟੀ ਉਮਰ 'ਚ ਮੇਰਾ ਵਿਆਹ ਹੋ ਗਿਆ ਸੀ, ਸਾਡੇ ਵੇਲੇ ਤਾਂ ਬਾਰਾਂ ਬਾਰਾਂ ਸਾਲਾਂ ਦੇ ਵਿਆਹ ਕਰ ਦਿੰਦੇ ਸੀਗੇ। ਐ ਮੈਂ ਤਾਂ ਤਾਂ ਹੀ ਥੋੜਾ ਜਿਹਾ ਵੱਡਾ ਲੱਗਦਾ। ਮੇਰੀ ਗੱਲ ਸੁਣਾ, ਦਾੜੀ ਜੀ ਤਾਂ ਊਂ ਚਿੱਟੀ ਆ ਜਾਂਦੀ ਆ।
ਕੋਈ ਗੱਲ ਨਹੀਂ ਬਾਪੂ ਜੀ, ਤੁਸੀਂ ਬੈਠੋ ਉੱਥੇ, ਮੈਂ ਲਿਆਉਣੀ ਆ ਚਾਹ ਦੀ ਘੁੱਟ ਪਾ ਕੇ ਤੁਹਾਨੂੰ।
ਤੂੰ ਚਾਹ ਜਦੋਂ ਨੂੰ ਲਿਆਏਂਗੀ, ਗੱਲ ਸੁਣ ਮੇਰੀ, ਆ ਜਾ ਆਪਾਂ ਦੋਨੇ ਰਲ ਕੇ ਬਣਾ ਲੈਨੇ ਆ।
ਨਹੀਂ, ਚਾਹ ਤਾਂ ਬਣੀ ਪਈ ਹੈ ਬਾਪੂ ਜੀ, ਬਸ ਮੈਂ ਪੁਣ ਕੇ ਲੈ ਕੇ ਆਉਣੀ ਆ ਉੱਥੇ, ਤੁਸੀਂ ਬੈਠੋ।
ਆਪਾਂ ਹੀ ਆਂਡਿਆਂ ਦਾ ਹਿਸਾਬ ਨਹੀਂ ਨਾ ਆਉਂਦਾ, ਪਾਲਾ ਤੂੰ ਮੇਰੇ ਸਾਹਮਣੇ। ਮੈਂ ਮੈਂ ਤਾਂ ਦੇਖੀ ਜਾਊਂ ਤੈਨੂੰ ਖੜਾ।
ਕੋਈ ਗੱਲ ਨਹੀਂ, ਮੈਂ ਰੱਖ ਦਿੰਨੀ ਆ ਬਾਪੂ ਜੀ। ਕੋਈ ਗੱਲ ਨਹੀਂ, ਮੈਂ ਰੱਖ ਤੇ।
ਨਹੀਂ ਨਹੀਂ ਰੱਖਣੇ ਨਹੀਂ, ਵਾਲ ਕੇ ਖਾਣੇ ਆ।
ਹਾਂਜੀ ਬਾਪੂ ਜੀ, ਮੈਂ
ਹਾਂ, ਉਹਨਾਂ ਨਾ ਬੱਚੇ ਨਿਕਲ ਆਉਣ ਇਹਨਾਂ ਚੋਂ।
ਨਹੀਂ ਬਾਪੂ ਜੀ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਨਾ ਅੰਡੇ ਵਾਲ ਕੇ ਦੇ ਦਿੰਨੀ ਆ, ਤੁਸੀਂ ਬੈਠੋ।
ਨਹੀਂ ਨਹੀਂ ਕੀ ਭਾਈ ਨਿਕਲ ਆਉਂਦੇ ਆ। ਮੈਂ ਤਾਂ ਐ ਕਹਿੰਦਾ ਵੀ ਤੇਰੇ ਯਾਦ ਆ ਜੇ ਵੀ ਭਾਈ ਤੁਸੀਂ ਵੀ ਮੈਨੂੰ ਪੋਤਾ ਪੋਤੀ ਦਾ ਮੂੰਹ ਦਿਖਾਓ, ਬਥੇਰਾ ਟਾਈਮ ਹੋ ਗਿਆ। ਆ ਸੱਥ 'ਚ ਜਾ ਕੇ ਬਹਿ ਜਾਨਾ ਹੈ, ਆਪਦੇ ਆਪਦੇ ਪੋਤੇ ਦੋਹਤੀਆਂ ਨਾ ਲੋਕ ਮੋਢਿਆਂ ਤੇ ਚੱਕ ਕੇ ਲਿਆਉਂਦੇ ਆ, ਮੇਰਾ ਵੀ ਦਿਲ ਕਰਦਾ ਤੇ ਨਹੀਂ ਮੁੰਡਾ ਆਉਂਦਾ ਭਾਈ ਮੈਂ ਸੋਚ ਲੈਣਾ ਕੁਛ।
ਕੋਈ ਗੱਲ ਨਹੀਂ ਬਾਪੂ ਜੀ, ਤੁਹਾਨੂੰ ਵੀ ਦਿਖਾ ਦਾਂਗੇ ਪੋਤੇ ਪੋਤੀਆਂ ਦਾ ਮੂੰਹ। ਆ ਜਾਂਦੇ ਉਹਨਾਂ ਨੂੰ ਛੁੱਟੀਆਂ, ਤੁਸੀਂ ਜਾ ਕੇ ਬਹਿ ਜਾਓ, ਮੈਂ ਚਾਹ ਲੈ ਕੇ ਆਉਣੀ ਆ ਤੁਹਾਡੇ ਲਈ।
ਲੈ ਪੋਤਾ ਪੋਤੀ ਐ ਭਾਈ ਰੱਬ ਤੋਂ ਡਿੱਗ ਪਊਗਾ, ਇਹਦਾ ਕੋਈ ਹੱਲ ਕਰਨਾ ਪਊਗਾ।
ਬਾਪੂ ਜੀ, ਮੈਂ ਚਾਹ ਲੈ ਕੇ ਆਉਣੀ ਆ, ਬਹਿ ਜਾਓ ਤੁਸੀਂ, ਇੱਕ ਵਾਰੀ ਕਿਹਾ ਵੀ ਸੁਣ ਲਿਆ ਕਰੋ।
ਉਹ ਬਹਿ ਜਾਨਾ ਭਾਈ, ਮੈਂ ਕਿਹਦੇ ਨਾਲ ਦੁੱਖ ਸੁੱਖ ਕਰਾਂ, ਮੇਰੇ ਨਾਲ ਤਾਂ ਕੋਈ ਦੁੱਖ ਸੁੱਖ ਕਰਨ ਵਾਲਾ ਵੀ ਹੈ ਨਹੀਂ। ਆਹ ਛੋਟਾ ਤੈਨੂੰ ਪਤਾ ਬਾਹਰ ਪੜਦਾ ਪੁੜਦਾ ਹੈ, ਵੱਡਾ ਬਾਹਰ ਬਹਿ ਗਿਆ ਜਾ ਕੇ, ਉਹ ਹਲੇ ਸੱਤ ਅੱਠ ਮਹੀਨੇ ਆਉਂਦਾ ਨਹੀਂ। ਮੈਂ ਤਾਂ ਤੇਰੇ ਨਾਲ ਹੀ ਦੁੱਖ ਸੁੱਖ ਕਰ ਸਕਦਾ ਭਾਈ।
ਕੋਈ ਗੱਲ ਨਹੀਂ ਬਾਪੂ ਜੀ, ਮੈਨੂੰ ਪਤਾ ਤੁਸੀਂ ਮੇਰੇ ਨਾਲ ਦੁੱਖ ਸੁੱਖ ਕਰ ਸਕਦੇ ਹੋ, ਪਰ ਰਸੋਈ ਚ ਨਾ ਆਇਆ ਕਰੋ, ਉੱਥੇ ਬੈਠ ਜਾਇਆ ਕਰੋ।
ਹੂੰ ਭਾਈ ਜਿਹੜਾ ਕਰਨ ਵਾਲਾ ਦੁੱਖ ਸੁੱਖ ਉਹ ਵੀ ਕਰਿਆ ਕਰ।
ਕੋਈ ਗੱਲ ਨਹੀਂ ਬਾਪੂ ਜੀ, ਚਲੋ ਤੁਸੀਂ ਬਾਹਰ, ਮੈਂ ਤੁਹਾਡੇ ਲਈ ਚਾਹ ਲੈ ਕੇ ਆਉਣੀ ਆ।
ਹੂੰ ਹੂੰ ਭਾਈ ਬੰਦਾ ਤੇ ਘੋੜਾ ਨਾ ਕਦੇ ਬੁੜੇ ਨਹੀਂ ਹੁੰਦੇ ਹੁੰਦੇ, ਇੰਨਾ ਕੁ ਧਿਆਨ ਰੱਖਿਆ ਕਰ। ਚੱਲ ਚੰਗਾ ਚੰਗਾ, ਲਿਆਈ ਆਂਡੇ ਬਾਲ ਕੇ।
ਠੀਕ ਹੈ ਬਾਪੂ ਜੀ। ਸਿਆਪਾ ਹੱਥ ਹੀ ਲਾਈ ਜਾਊ ਬਿਨਾਂ ਗੱਲ ਤੋਂ ਦੱਸ, ਜਦੋਂ ਇੱਕ ਵਾਰੀ ਕਹਿਤਾ ਸੀ ਵੀ ਜਾ ਫਰਕ ਹੀ ਸਿਆਪਾ ਜਾਨ ਨੂੰ ਕਿੱਥੇ ਮੇਰੇ ਗਲ ਪਾ ਕੇ ਤੁਰ ਗਿਆ ਪਤਾ। ਜਦੋਂ ਚੰਗਾ ਭਲਾ ਪਤਾ ਸੀ ਵੀ ਸਾਡੇ ਬੁੜੇ ਵਿੱਚ ਕੱਢਣ ਕਰਤੂਤ ਹੈ ਨੀ ਗੀ, ਮੈਂ ਛੱਡ ਕੇ ਕਿਉਂ ਜਾਨਾਗਾ। ਆਪ ਹੀ ਇਹੋ ਜਿਹੇ ਨੇ, ਕਿਸੇ ਨੂੰ ਕੀ ਕਹਾਂ ਮੈਂ। ਮੈਂ ਪੁਣ ਕੇ ਦੇ ਦਿੰਨੀ ਆ ਚਾਹ, ਮੱਥਾ ਡੰਮ ਦਿੰਨੀ ਆ, ਉਹੀ ਬਿਨਾਂ ਗੱਲ ਤੋਂ ਹੱਥ ਪੱਲਾ ਹਿਲਾਈ ਜਾਊਗਾ, ਕਦੇ ਕਿੱਧਰ ਨੂੰ ਹੱਥ ਲਾਉਂਦਾ, ਕਦੇ ਕਿੱਧਰ ਨੂੰ ਲਾਉਂਦਾ ਗਾ। ਐਂ ਦੇਖਦਾ ਹੈਗਾ ਵੀ ਮੇਰੀ ਨੂੰਹ ਧੀ ਹੈਗੀ, ਲੋਕ ਕੀ ਕਹਿਣਗੇ ਜੇ ਮੈਂ ਬਾਹਰ ਜਾ ਕੇ ਕੋਈ ਗੱਲਬਾਤ ਦੱਸਤੀ ਫੇਰ। ਡੰਮਾ ਮੱਥਾ ਉਹਦਾ ਚਾਹ ਪਿਆ ਕੇ ਉਹਨੂੰ।
ਅੱਜ ਬਣੂ ਕੰਮ, ਅੱਜ ਮੱਘਰ ਸਿਆਂ ਤੇਰਾ ਕੰਮ ਬਣ ਗਿਆ।
ਉਹ
ਕੀ ਹੋ ਗਿਆ ਬਾਪੂ ਜੀ? ਬਾਪੂ ਜੀ, ਕੀ ਹੋ ਗਿਆ? ਕੀ ਹੋ ਗਿਆ ਬਾਪੂ ਜੀ?
ਕੁਛ ਨਹੀਂ ਭਾਈ, ਮੈਂ ਤਾਂ ਨਾ ਅੱਖਾਂ 'ਚ ਪਤਾ ਨਹੀਂ ਕੀ ਪਿਆ, ਦਿਸਿਆ ਹੀ ਨਹੀਂ, ਇੱਥੇ ਅੜਕ ਗਿਆ।
ਠੀਕ ਠੀਕ ਹੋ ਬਾਪੂ ਜੀ ਤੁਸੀਂ?
ਹਾਂ ਹਾਂ, ਠੀਕ ਆ ਭਾਈ।
ਬਹਿ ਬਾਪੂ ਜੀ।
ਆ ਦੇ ਮੈਂ ਕਹੀ ਜਾਂਦਾ, ਦੇਖ ਲੈ ਚਾਦਰੇ ਚ ਅੜਕ ਗਿਆ। ਹਾਂ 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 ਹਾਂ, ਠੀਕ ਆ ਠੀਕ ਆ ਭਾਈ।
ਕੋਈ ਗੱਲ ਨਹੀਂ ਬਾਪੂ ਜੀ, ਠੀਕ ਠਾਕ ਹੋ ਤੁਸੀਂ? ਬੈਠੋ ਤੁਸੀਂ, ਮੈਂ ਤੁਹਾਡੀ ਖਾਤਰ ਪਾਣੀ ਲੈ ਕੇ ਆਉਣੀ ਆ।
ਨਹੀਂ ਨਹੀਂ, ਪਾਣੀ ਤਾਂ ਭਾਈ ਰਹਿਣ ਦੇ। ਕੋਈ ਤੇਰੇ ਤਾਂ ਨਹੀਂ ਭਾਈ ਸੱਟ ਫੇਟ ਵੱਜੀ?
ਨਹੀਂ ਨਹੀਂ ਬਾਪੂ ਜੀ, ਨਹੀਂ ਬਾਪੂ ਜੀ, ਮੇਰੇ ਕੋਈ ਸੱਟ ਨਹੀਂ ਵੱਜੀ ਹੈਗੀ।
ਆ ਦੇਖ ਲੈ ਭਾਈ, ਜੇ ਸੱਟ ਫੇਟ ਵੱਜ ਗਈ ਕੋਈ। ਨਹੀਂ ਨਹੀਂ, ਦੇਖ ਲੈ ਭਾਈ, ਕੀ ਆ, ਸੱਟ ਫੇਟ ਵੱਜ ਗਈ ਹੋਵੇ ਕੋਈ।
ਬਾਪੂ ਜੀ, ਮੇਰੇ ਕੋਈ ਸੱਟ ਨਹੀਂ ਵੱਜੀ, ਮੈਂ ਠੀਕ ਠਾਕ ਆ।
ਭਾਈ ਮੇਰੀ ਗੱਲ ਸੁਣ, ਮੈਂ ਤਾਂ ਬੁੱਢੇ ਠੇਰੇ ਉਮਰੇ ਉਮਰ ਭੋਗੀ ਬੈਠਾ ਹੈ, ਮੈਂ ਤਾਂ ਹੋਇਆ ਬੈਠਾ ਪੈਂਹਠ ਸੱਤਰ ਸਾਲਾਂ ਦਾ। ਕੋਈ ਤੇਰੇ ਸੱਟ ਫੇਟ ਵੱਜ ਗਈ ਨਾ ਉਮਰ 'ਚ ਜਾਂ ਜਾਂਦੀ ਹੋ ਜੂ। ਦੇਖ ਲੈ ਭਾਈ, ਤੇਰੇ ਤਾਂ ਨਹੀਂ ਵੱਜੀ ਕੋਈ ਸੱਟ ਫੇਟ?
ਨਹੀਂ ਨਹੀਂ ਬਾਪੂ ਜੀ, ਮੇਰੇ ਕੋਈ ਸੱਟ ਪੇਟ ਨਹੀਂ ਵੱਜੀ ਹੈਗੀ, ਮੈਂ ਠੀਕ ਠਾਕ ਆ। ਮੈਨੂੰ ਤਾਂ ਤੁਹਾਡਾ ਡਰ ਆ ਵੀ ਤੁਹਾਡੇ ਨਾਲ ਕੋਈ ਸੱਟ ਪੇਟ ਵੱਜੀ ਹੋਵੇ।
ਨਹੀਂ ਨਹੀਂ, ਮੇਰੇ ਨਹੀਂ ਵੱਜੀ ਭਾਈ, ਮੈਂ ਤਾਂ ਆਇਆ ਤੇਰਾ ਡਰ ਹੈਗਾ ਕੋਈ ਤੇਰੇ ਤਾਂ ਨਹੀਂ ਵੱਜ ਗਈ।
ਨਹੀਂ ਵੱਜੀ ਬਾਪੂ ਜੀ, ਮੈਂ ਠੀਕ ਠਾਕ ਆ। ਬੈਠੋ ਤੁਸੀਂ, ਮੈਂ ਤੁਹਾਡੀ ਖਾਤਰ ਪਾਣੀ ਲੈ ਕੇ ਆਉਣੀ, ਤੁਸੀਂ ਘਬਰਾਓ ਨਾ।
ਨਹੀਂ ਨਹੀਂ, ਪਾਣੀ ਨੂੰ ਤਾਂ ਭਾਈ ਕੀ ਆ, ਮੈਂ ਤਾਂ ਐਂ ਕਹਿੰਦਾ ਸੀ ਉਹੀ ਮੇਰਾ ਤਾਂ ਸਾਹ ਜਿਹਾ ਚੜ ਗਿਆ, ਆ ਚਾਦਰੇ 'ਚ ਅੜਕ ਗਿਆ। ਤੈਨੂੰ ਕਿਹਾ ਤਾਂ ਸੀਗਾ ਵੀ ਭਾਈ ਇਹਨੂੰ ਕੱਟ ਕੇ ਥੋੜਾ ਜਿਹਾ ਛੋਟਾ ਕਰ ਦੇ, ਤੂੰ ਕਿਹੜਾ ਗੱਲ ਸੁਣਦੀ ਆ?
ਕੋਈ ਨਾ ਬਾਪੂ ਜੀ, ਅੱਜ ਫੜਾ ਦਿਓ ਤੁਸੀਂ ਮੈਨੂੰ ਲਾ ਕੇ ਤੇ ਮੈਂ ਆਪੇ ਕਰ ਦੂੰਗੀ, ਸਿਉਣ ਮਾਰ ਦਿਓ ਇਹਨੂੰ ਮੈਂ।
ਹੋਰ ਭਾਈ ਨਹੀਂ
ਤੁਸੀਂ ਪੈ ਜਾਓ ਅੰਦਰ ਜਾ ਕੇ, ਮੈਂ ਆਪੇ ਕਰ ਦੂੰਗੀ ਸੈੱਟ।
ਨਹੀਂ ਨਹੀਂ, ਭੈਣਾਂ ਦਾ ਭਾਈ ਕਾਹਦੇ ਵਾਸਤੇ ਆ?
ਫਿਰ ਚੰਗਾ ਬਹਿ ਜਾਓ, ਚਾਹ ਪਾਣੀ ਪੀਣਾ ਤੁਸੀਂ?
ਹਾਂ ਹਾਂ, ਬਹਿ ਜਾ। ਨਹੀਂ ਨਹੀਂ, ਕੁਛ ਨਹੀਂ ਪੀਣਾ ਭਾਈ, ਮੇਰੇ ਕੋਲੇ ਬਹਿ ਜਾ, ਦੋ ਘੜੀਆਂ ਗੱਲਾਂ ਕਰ ਲੈ ਮੇਰੇ ਨਾਲ। ਤੂੰ ਮੈਨੂੰ ਇਹ ਦੱਸ, ਤੇਰੇ ਸੱਚੀ ਵੱਜੀ ਤਾਂ ਨਹੀਂ ਸੱਟ ਸੁੱਟਿਆ?
ਨਹੀਂ ਵੱਜੀ ਬਾਪੂ ਜੀ, ਮੈਂ ਠੀਕ ਆ।
ਠੀਕ ਆ ਨਾ ਭਾਈ, ਐਵੇਂ ਨਾ ਲਾਂਭਾ ਦਵਾ ਦੀ ਮੁੰਡੇ ਤੋਂ, ਮੈਨੂੰ ਤਾਂ ਲਾਂਭਾ ਬਹੁਤ ਵੱਡਾ ਆ ਜਾਊਗਾ।
ਸਾਨੂੰ ਉਹ ਕੁਛ ਨਹੀਂ ਕਹਿੰਦਾ ਹੈਗਾ, ਜੇ ਮੈਂ ਉਹਨੂੰ ਕੁਛ ਦੱਸੂੰਗੀ ਫੇਰ ਹੀ ਤੁਹਾਨੂੰ ਉਹ ਕੁਛ ਕਹਿਣਗੇ। ਮੈਂ ਮੈਂ ਠੀਕ ਆ, ਟੈਨਸ਼ਨ ਨਾ ਲਓ ਤੁਸੀਂ।
ਠੀਕ ਆ ਨਾ ਤੂੰ?
ਹਾਂਜੀ ਬਾਪੂ ਜੀ।
ਚੱਲ ਭਾਈ ਠੀਕ ਆ, ਬਹਿ ਜਾ ਕਰ ਭਾਈ ਮੇਰੇ ਕੋਲੇ, ਚੰਗਾ। ਹਾਂ ਹਾਂ, ਹਾਏ ਭਾਈ, ਆਈ ਤੈਨੂੰ ਕਹਿਣਾ ਹੁੰਨਾ, ਦੁੱਖ ਦਰਦ ਮੇਰਾ ਸੁਣ ਲਿਆ ਕਰ, ਪਤਾ ਨਹੀਂ ਕਿਹੜੇ ਵੇਲੇ ਮਰ ਜਾ, ਉਮਰ ਭੋਗੀ ਬੈਠਾ, ਦੇਖ ਲਾ।
ਹਾਂਜੀ ਹਾਂਜੀ ਬਾਪੂ ਜੀ, ਬੈਠੀ ਹਾਂ ਮੈਂ।
ਹੋ ਗਈ ਸੀ ਜਾ ਜਾਂਦੀ ਜੇ ਭਾਈ ਆਹ ਮੂਹਰੇ ਆ ਨਾ ਹੁੰਦਾ ਗੱਦਾ ਜਾ ਤੇ ਤੂੰ ਨਾ ਹੁੰਦੀ, ਨਾਲੇ ਤੈਨੂੰ ਮਾਰ ਦਿੰਦਾ ਨਾਲੇ ਆ ਮਰ ਜਾਂਦਾ।
ਕਾਹਨੂੰ ਬਾਪੂ ਜੀ, ਕੋਈ ਨਾ ਬਾਪੂ ਜੀ, ਪਰਮਾਤਮਾ ਕਰਕੇ ਕਾਹਨੂੰ ਇਹੋ ਜਿਹੀ ਅਣਹੋਣੀ ਹੋਵੇ, ਕਾਹਨੂੰ ਤੁਹਾਨੂੰ ਕੁਛ ਹੋਵੇ। ਸਿਆਣੇ ਤਾਂ ਘਰ ਦਾ ਜਿੰਦਾ ਹੁੰਦੇ ਨੇ।
ਹੋਰ ਭਾਈ ਉਹੀ ਤਾਂ ਗੱਲ ਮੈਂ ਵੀ ਸੋਚੀ ਜਾਂਦਾ, ਮੈਂ ਤਾਂ ਸੋਚਦਾ ਇਹ ਜਿੰਦੇ ਨੂੰ ਚਾਬੀ ਮਿਲ ਜੇ ਕੋਈ, ਸੌਖਾ ਨਾ ਹੋ ਜੇ ਕੰਮ।
ਕੋਈ ਨਾ ਬਾਪੂ ਜੀ, ਤੁਸੀਂ ਨਾ ਟੈਨਸ਼ਨ ਨਾ ਲਿਆ ਕਰੋ, ਚੁੱਪ ਕਰਕੇ ਪੈ ਜਾਓ। ਮੈਂ ਤੁਹਾਨੂੰ ਚਾਹ ਪਾਣੀ ਦੱਸੋ, ਜੇ ਪੀਣਾ ਤਾਂ ਬਣਾ ਕੇ ਲਿਆ ਦਿੰਦੀ ਹਾਂ।
ਨਹੀਂ ਭਾਈ, ਉਹੀ ਬਹਿ ਜਾ ਮੇਰੇ ਕੋਲੇ,
ਕੋਈ ਨਾ ਬਾਪੂ ਜੀ, ਮੈਂ ਬੈਠੀ ਹਾਂ।
ਬਹਿ ਜਾ ਮੇਰੇ ਕੋ।
ਬਹਿ ਜਾਓ ਬਹਿ ਜਾਓ ਬਹਿ ਜਾਓ ਬਾਪੂ ਜੀ, ਮੈਂ ਬੈਠੀ ਹਾਂ, ਘਬਰਾਓ ਨਾ ਤੁਸੀਂ।
ਹਾਂ ਬਹਿ ਜਾ ਭਾਈ, ਮੈਨੂੰ ਨਾ ਭਾਈ ਆ ਸਾਹ ਜਿਹਾ ਚੱਲੀ ਜਾਂਦਾ, ਮੈਨੂੰ ਹੱਥ ਫੜਾ ਦੇ
ਕੋਈ ਨਾ ਬਾਪੂ ਜੀ, ਠੀਕ ਠਾਕ ਹੈ ਸਾਰਾ ਕੁਛ, ਤੁਹਾਨੂੰ ਕੁਛ ਨਹੀਂ ਹੁੰਦਾ ਹੈਗਾ ਗਾ। ਬਸ ਤੁਸੀਂ ਬਹਿ ਜਾਓ, ਮੈਂ ਬੈਠੀ ਹਾਂ ਤੁਹਾਡੇ ਕੋਲ।
ਭਾਈ। ਮੈਂ ਠੀਕ ਆ, ਜਾ ਭਾਈ ਚਾਹ ਹੀ ਬਣਾ ਲਿਆ ਘੁੱਟ ਫਿਰ, ਨਾਲੇ ਪਾਣੀ ਲਿਆ ਦੇ ਮੈਨੂੰ।
ਠੀਕ ਹੈ ਬਾਪੂ ਜੀ, ਮੈਂ ਲੈ ਕੇ ਆਉਣੀ ਆ।
ਜਾ ਭੱਜ ਕੇ ਛੇਤੀ ਆ ਜੀ, ਮੇਰਾ ਤਾਂ ਦਿਲ ਨਿਕਲ ਹੀ ਜਾਂਦਾ।
ਹਾਂਜੀ ਹਾਂਜੀ ਬਾਪੂ ਜੀ, ਮੈਂ ਲੈ ਕੇ ਆਉਣੀ ਆ ਆਉਣੀ ਆ।
ਚੰਗਾ।
ਸਾਲੀ ਦੇ ਉੱਤੇ ਦੇਖਿਆ ਤਾਂ ਐ ਸੀ, ਫਿਰ ਵੀ ਕੰਮ ਲੋਟ ਨਹੀਂ ਆਉਂਦਾ ਕਹਿੰਦਾ। ਪਤਾ ਨਹੀਂ ਕੀ ਬਣੂਗਾ, ਦੇਖਦੇ ਹਾਂ ਕੋਈ ਹੱਲ ਕਰਕੇ। ਚਲ। ਹਾਂ ਪੁੱਤ।
ਹੈਲੋ।
ਹਾਂ ਹਾਂ ਬੋਲ ਪੁੱਤ।
ਹਾਂ ਬਾਪੂ, ਕਿਵੇਂ ਆ?
ਠੀਕ ਆ ਪੁੱਤ, ਤੂੰ ਦੱਸ।
ਠੀਕ ਹੈ, ਵਧੀਆ। ਹੋਰ ਕੀ ਕਰੀ ਜਾਨਾ?
ਕੁਛ ਨਹੀਂ ਕਰੀ ਜਾਂਦਾ, ਬੈਠਾ ਸੀ ਧੁੱਪੇ ਜੇ ਬਾਹਰ।
ਅੱਛਾ, ਉਹ ਰਮਨ ਨੂੰ ਲਾਇਆ ਸੀ ਫੋਨ, ਉਹ ਚੱਕਦੀ ਵੀ ਨਹੀਂ।
ਭਾਬੀ ਨੂੰ ਆਪਦੀ ਨੂੰ?
ਹਾਂ।
ਠੀਕ ਆ ਭਾਈ, ਉਹ ਕੰਮਕਾਰ ਕਰਦੀ ਹੋਣੀ ਆ ਕੁੜੀ ਕਿਤੇ।
ਅੱਛਾ ਅੱਛਾ, ਹੋਰ ਠੀਕ ਰਹਿਣਾ?
ਬਸ ਠੀਕ ਆ ਪੁੱਤ।
ਕਿਵੇਂ ਆ, ਢਿੱਲਾ ਜਿਹਾ ਬੋਲਦਾ?
ਨਹੀਂ ਨਹੀਂ, ਢਿੱਲਾ ਕਿਉਂ, ਪੂਰਾ ਕਾਇਮ ਆ ਬਾਪੂ ਤੇਰਾ।
ਅੱਛਾ ਅੱਛਾ, ਹੋਰ ਠੀਕ ਆ?
ਹਾਂ ਹਾਂ ਵਧੀਆ। ਤੂੰ ਕਦੋਂ ਆਹ ਪੜ੍ਹ ਕੇ ਮਾਰਨਾ ਗੇੜਾ?
ਮੈਨੂੰ ਹਜੇ ਲੱਗੂਗਾ ਟਾਈਮ।
ਲੱਗੂਗਾ ਟਾਈਮ?
ਹੂੰ।
ਚੱਲ ਵਧੀਆ ਪੁੱਤ, ਪੜ੍ਹ ਲਾ ਚਾਰ ਅੱਖਰ, ਇੱਥੇ ਵੀ ਕੀ ਕਰਨਾ।
ਹੋਰ?
ਹਾਂ, ਹੀ ਕਹਿੰਦਾ ਸੀ ਤੈਨੂੰ, ਇੱਥੇ ਤਾਂ ਚੱਲ ਆਈ ਆ ਹਨਾ, ਅਸੀਂ ਵੀ ਟਾਈਮ ਪਾਸ ਕਰੀ ਜਾਂਦੇ ਆ। ਆ ਜ਼ਮੀਨ ਦਾ ਠੇਕਾ ਜਾਂ ਭਾਈ ਆਈ ਜਾਂਦਾ, ਉਹਦੇ ਨਾਲ ਤੂੰ ਚੱਲ ਚਾਰ ਅੱਖਰ ਪੜ੍ਹ ਲੇਗਾ। ਆ ਤੇਰਾ ਭਰਾ ਭਾਈ ਉੱਥੇ ਬੈਠਾਗਾ, ਉਹ ਕੀ ਕਹਿੰਦੇ ਉਹਨੂੰ, ਦਿੱਲੀ ਦੁੱਲੀ ਕੰਮ ਕਰੀ ਜਾਂਦਾ ਆ ਡਿਊਟੀ ਜੀ। ਮੈਨੂੰ ਤਾਂ ਐ ਵੀ ਨਹੀਂ ਪਤਾ, ਕਹਿਣਾ ਵੀ ਨਹੀਂ ਆਉਂਦਾ।
ਚੱਲ ਕੋਈ ਨਾ, ਤੇ ਉਹ ਪੈਸੇ ਪੂਸੇ ਭੇਜ ਦਿੰਦਾ ਫਿਰ।
ਪੈਸੇ ਭਾਈ ਤੇਰੀ ਭਾਬੀ ਨੂੰ ਕਹੂੰਗਾ, ਉਹ ਫੋਨ ਜੇ ਰਾਹੀਂ ਭੇਜਦੀ ਹੁੰਦੀ ਹੈ ਨਾ ਤੈਨੂੰ।
ਹਾਂ, ਉਹਨੂੰ ਕਹਿ ਦੀ ਕਿ ਗੂਗਲ ਪੇ ਕਰ ਦੂਗੀ।
ਹਾਂ ਹਾਂ, ਕਹਿ ਦੂੰ ਭਾਈ, ਕਹਿ ਦੂੰ।
ਹੋਰ ਤੂੰ ਠੀਕ ਰਹਿਣਾ?
ਹਾਂ ਹਾਂ ਠੀਕ ਆ ਭਾਈ ਮੈਂ ਤਾਂ।
ਅੱਛਾ, ਠੰਡ ਆ ਗਈ, ਮੜਾ ਇਹਦਾ ਬਚਾਈ ਰੱਖਿਆ ਕਰ।
ਨਾ ਨਾ ਭਾਈ, ਮੈਂ ਪੂਰਾ ਵਿਚਾਰ ਰੱਖਦਾ ਆ, ਬਹੂ ਮੇਰਾ ਪੂਰਾ ਧਿਆਨ ਰੱਖਦੀ ਆ।
ਚੱਲ ਵਧੀਆ ਵਧੀਆ।
ਜਿਹੜਾ ਧਿਆਨ ਰੱਖਣਾ ਨੇ ਉਹ ਨਹੀਂ ਨਾ ਰੱਖਦੀ।
ਕੀ ਹੋ ਗਿਆ, ਕਿਵੇਂ ਆਵਾਜ਼ ਜੀ ਹੁਣ ਹਟ ਗਈ?
ਨਹੀਂ ਨਹੀਂ ਪੁੱਤ, ਆਵਾਜ਼ ਤਾਂ ਕਿਉਂ ਹੁਣੋਂ ਹਟ ਗਈ।
ਹੂੰ।
ਹਾਂ।
ਮੈਨੂੰ ਲੱਗਦਾ ਤੇਰੀ ਰੇਂਜ ਘਟਦੀ ਐ।
ਰੇਂਜ ਰੇਂਜ ਕੀ ਪੁੱਤ?
ਮੈਂ ਰੇਂਜ ਘਟਦੀ ਐ ਤੇਰੀ। ਚੱਲ ਕੋਈ ਨਾ।
ਰੇਂਜ ਪੁੱਤ ਪੂਰੀ ਕਰਦੀ ਨਹੀਂ ਇਹ ਮੇਰੀ।
ਕੀ ਕਿਹਾ ਬਾਪੂ? ਮੈਨੂੰ ਲੱਗਦਾ ਕੁਛ ਕਿਹਾ ਤੈਂ।
ਨਹੀਂ ਨਹੀਂ ਪੁੱਤਾ, ਮੈਨੂੰ ਲੱਗਦਾ ਪੈਸੇ ਜੇ ਮੰਗਦਾ ਹੋਊ ਇਹ।
ਅੱਛਾ, ਫਿਰ ਕਰਾ ਲਿਆ ਕਰ, ਟਾਈਮ ਤੇ ਕਰਾ ਲਿਆ ਕਰ ਰੀਚਾਰਜ ਇਹਨੂੰ।
ਆਹ ਭਾਈ ਤੇਰੀ ਭਾਬ ਕੋਈ ਕਰਕੇ ਦਿੰਦੀ ਹੁੰਦੀ ਆ, ਕੀ ਕਹਿੰਦੇ ਹੁੰਦੇ ਆ, ਪੈਸੇ ਪੂਸੇ ਜੇ ਪਾ ਕੇ।
ਅੱਛਾ, ਆਹੋ ਆਹੋ।
ਹਾਂ ਚੱਲ ਠੀਕ ਆ, ਕੋਈ ਨਾ ਪਵਾ ਦਿੰਦਾ ਤੇਰੀ ਭਾਬੀ ਤੋਂ ਪੈਸੇ।
ਚੱਲ ਠੀਕ ਆ, ਚੰਗਾ ਬਾਪੂ।
ਠੀਕ ਆ ਠੀਕ ਆ ਭਾਈ।
ਚੰਗਾ, ਧਿਆਨ ਰੱਖੀ ਆਪਦਾ।
ਠੀਕ ਆ ਠੀਕ ਆ ਪੁੱਤ, ਠੀਕ ਆ।
ਚੰਗਾ।
ਹਾਂਜੀ ਬਾਪੂ ਜੀ।
ਭਾਈ ਮੈਂ ਤੈਨੂੰ ਐ ਕਹਿੰਦਾ ਸੀ ਵੀ ਮੇਰਾ ਨਾ ਖਿਆਲ ਨਹੀਂ ਰੱਖਦੀ ਤੂੰ, ਮੈਨੂੰ ਲੱਗਦਾ ਮੁੰਡੇ ਨੂੰ ਫੋਨ ਕਰਨਾ ਪਊ।
ਕਿਉਂ ਬਾਪੂ ਜੀ, ਹੁਣ ਹੋਰ ਖਿਆਲ ਕਿਵੇਂ ਰੱਖੀਦਾ ਹੁੰਦਾਗਾ? ਟਾਈਮ ਸਿਰ ਚਾਹ ਪਾਣੀ ਮਿਲੀ ਜਾਂਦਾਗਾ, ਰੋਟੀ ਮਿਲੀ ਜਾਂਦੀ ਹੈਗੀ, ਕੱਪੜਾ ਲੀੜਾ ਧੋਤਾ ਮਿਲ ਜਾਂਦਾ ਤੁਹਾਨੂੰ।
ਅੱਛਾ, ਬੰਦੇ ਦਾ ਇਹਨਾਂ ਗੱਲਾਂ ਨਾਲ ਸਰ ਜਾਂਦਾ ਕੱਲੀਆਂ ਨਾਲ? ਇਹ ਕੱਪੜਾ ਲੀੜਾ ਹੈ, ਖਾਣ ਪੀਣ ਨਾਲ ਹੋਰ ਵੀ ਬਹੁਤ ਕੁਛ ਲੋੜਾਂ ਹੁੰਦੀਆਂ ਬੰਦੇ ਦੀਆਂ, ਉਹ ਵੀ ਜ਼ਰੂਰਤਾਂ ਪੂਰੀਆਂ ਕਰਨੀਆਂ ਪੈਂਦੀਆਂ।
ਬਾਪੂ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਸਾਫ਼-ਸਾਫ਼ ਕਹੋ।
ਸਾਫ਼ ਸਾਫ਼ ਦੱਸ ਦਿੰਦਾ ਤੈਨੂੰ ਮੈਂ, ਠੀਕ ਹੈ ਨਾ, ਸਿੱਧੀ ਮੱਤ ਨਾਲ। ਬਾਪੂ ਬੂਪੂ ਨਹੀਂ ਹੈਗਾ ਮੈਂ, ਬਸ ਆਪ ਹੀ ਹਿਸਾਬ ਲਾ ਲਾ ਤੂੰ ਵੀ ਮੈਂ ਤੈਨੂੰ ਕੀ ਕਹਿਣਾ ਚਾਹੁੰਦਾ। ਹੁਣ ਐਡੀ ਨਿਆਣੀ ਤਾਂ ਤੂੰ ਵੀ ਹੈ ਨੀ ਗੀ।
ਬਾਪੂ ਜੀ, ਮੈਂ ਤੁਹਾਡੀ ਨੂੰਹ ਆ ਤੇ ਧੀਆਂ ਬਰਾਬਰ ਹੁੰਦੀਆਂ ਨੇ ਨੂੰਹਾਂ।
ਧੀਆਂ ਤੇ ਨੂੰਹਾਂ 'ਚ ਫਰਕ ਹੁੰਦਾ ਭਾਈ। ਹੂੰ ਹੂੰ।
ਜੇ ਕੋਈ ਸਮਝੇ ਨਾ ਤਾਂ ਨੂੰਹਾਂ ਨੂੰ ਵੀ ਧੀਆਂ ਸਮਝ ਰੱਖਦਾ।
ਓਏ ਨਹੀਂ ਸਮਝਦੇ ਭਾਈ, ਕਿਹੜੇ ਸਤਯੁੱਗ ਵੇਲੇ ਦੀਆਂ ਗੱਲਾਂ ਕਰੀ ਜਾਂਦੀਆਂ, ਹੁਣ ਕਲਯੁੱਗ ਐ, ਹੁਣ ਨਹੀਂ ਸਮਝਦਾ ਕੋਈ।
ਬਾਪੂ ਜੀ, ਮੈਂ ਇਹਨਾਂ ਨੂੰ ਫੋਨ ਕਰਕੇ ਦੱਸ ਦੇਣਾ ਵੀ ਬਾਪੂ ਬੈਠ ਤਾਂ ਕਰਦਾਗਾ।
ਇਹਨਾਂ ਨੂੰ ਕਿਹਨੂੰ ਕਿਹਨੂੰ ਦੱਸੇਂਗੀ? ਹੈਂ? ਕੀ ਦੱਸੇਂਗੀ? ਕੀ ਦੱਸੇਂਗੀ? ਕੀ ਇੱਜ਼ਤ ਰਹਿ ਜੂ? ਭੁੱਖੀ ਮਰ ਜਾਏਂਗੀ। ਮੈਂ ਦੇਣੀ ਦਬਾਨੀ ਨਹੀਂ, ਜ਼ਮੀਨ ਸਾਰੀ ਮੇਰੇ ਨਾਂ, ਚਾਰੇ ਦੇ ਚਾਰੇ ਕਿੱਲੇ। ਆ ਛੋਟੇ ਮੁੰਡੇ ਦਾ ਵਿਆਹ ਕਰਕੇ ਉਹਦੇ ਨਾਲ ਹੋ ਜੂ ਮੈਂ। ਕਰ ਲਾ ਫੋਨ, ਮੈਨੂੰ ਕੀ ਆ, ਕਰ ਫੋਨ, ਕਰ ਭਾਈ ਫੋਨ ਕਰ ਮੁੰਡੇ ਨੂੰ।
ਕੋਈ ਨਾ ਬਾਪੂ ਜੀ, ਮੈਂ ਦੱਸ ਦੂੰਗੀ ਜਦੋਂ ਟਾਈਮ ਆਇਆ ਤਾਂ।
ਟਾਈਮ ਆਇਆ, ਟਾਈਮ ਤਾਂ ਅੱਜ ਆ। ਫਿਰ ਮੈਨੂੰ ਨਾ ਆਹ ਗਿੱਦੜ ਧਮਕੀਆਂ ਨਾ ਭਾਈ ਦਿਆ ਕਰ, ਮੈਂ ਸਾਰੀ ਜ਼ਿੰਦਗੀ ਐਂ ਕੱਢੀ ਆ, ਠੀਕ ਆ ਨਾ?
ਕੋਈ ਨਾ ਬਾਪੂ ਜੀ, ਤੁਸੀਂ ਬਾਹਰ ਜਾ ਕੇ ਬਹਿ ਜਾਓ। ਜੇ ਕੋਈ ਚਾਹ ਪਾਣੀ ਦੀ ਲੋੜ ਹੈ ਤਾਂ ਮੈਨੂੰ ਦੱਸ ਦਿਓ, ਮੈਂ ਬਣਾ ਕੇ ਦੇ ਦਿੰਦੀ ਹਾਂ। ਮੈਂ ਤਾਂ ਝਾੜੂ ਕੱਢਣਾ ਸੀਗਾ।
ਬਾਹਰ ਜਾ ਕੇ ਨਹੀਂ ਬਹਿਣਾ, ਅੱਜ ਤਾਂ ਅੰਦਰ ਹੀ ਰਹਿਣਾ।
ਮੈਂ ਝਾੜੂ ਕੱਢਦੀ ਹਾਂ ਬਾਪੂ ਜੀ।
ਝਾੜੂ ਵੀ ਕੱਢਾਂਗੇ, ਮੈਂ ਹੀ ਕਢਵਾਉਂ ਤੇਰੇ ਨਾਲ ਝਾੜੂ। ਪਹਿਲਾਂ ਮੈਂ ਤੈਨੂੰ ਜਿਹੜੀ ਗੱਲ ਕਹੀ ਆ ਉਹ ਪੂਰੀ ਕਰ ਭਾਈ।
ਬਾਪੂ ਜੀ, ਬਾਪੂ ਜੀ,
ਕੀ ਬਾਪੂ
ਬਾਪੂ ਜੀ।
ਤੇਰੇ ਭੈਣ ਦੇ ਯਾਰ ਨੇ ਕੰਮ ਖਰਾਬ ਕਰਤਾ ਮੇਰਾ।
ਹਾਂਜੀ, ਕੌਣ? ਆ ਜਾ ਆਂਟੀ, ਆ ਜਾ ਤਾਈ, ਆ ਜਾ ਤਾਈ ਆ।
ਪਤਾ ਨੀ ਕੀ ਰੱਖੇਗਾ ਤੇਰਾ ਬਾਪ ਹੈਗਾ। ਮਾਰ ਲਾ, ਮਾਰ ਲਾ ਪੁੱਤ,
ਆ ਜਾ ਤਾਈ, ਆ ਜਾ
ਕਰ ਲਾ ਭਾਈ ਗੱਲ, ਕੋਈ ਕੰਮ ਆਈ ਹੋਏਗੀ।
ਕੁੜੇ ਮੈਂ ਕਦੋਂ ਦੀ ਗੇਟ ਖੜਕਾਈ ਜਾਂਦੀ ਐ, ਤੂੰ ਬਾਹਰ ਹੀ ਨਹੀਂ ਖੋਲਿਆ।
ਤਾਈ। ਮੈਨੂੰ ਨਾ ਪਤਾ ਨਹੀਂ ਲੱਗਿਆ ਸੀਗਾ, ਮੈਂ ਰਸੋਈ 'ਚ ਸੀਗੀ, ਉਦੋਂ ਮਗਰੋਂ ਮੈਂ ਝਾੜੂ ਕੱਢਣ ਆ ਗਈ, ਬਾਪੂ ਜੀ ਪਏ ਸੀ, ਮੈਂ ਇਹਨਾਂ ਨੂੰ ਉਠਾਇਆ ਹੁਣ। ਮੈਂ ਕਿਹਾ ਵੀ ਬਾ ਨਹੀਂ ਨਹੀਂ, ਆ ਜਾ ਤਾਈ, ਬਹਿ ਜਾ, ਬਹਿ ਜਾ।
ਮੈਂ ਤਾਂ ਮੁੜਦੀ ਸੀ, ਮੈਂ ਕਿਹਾ ਘਰੇ ਨਹੀਂ ਹੋਣਾ ਕੋਈ। ਹੁਣ ਤਾਈ ਦਾ ਮਾਨ ਰੱਖਦੀ ਆ, ਕਹਿੰਦੀ ਬਾਈ ਆ। ਮੈਂ ਤਾਂ ਉੱਥੋਂ ਪੁੱਠੀ ਮੁੜਦੀ ਸੀਗੀ।
ਨਹੀਂ ਤਾਈ, ਬਸ ਮੈਂ ਝਾੜੂ ਲਾਉਣ ਲੱਗ ਗਈ ਸੀ।
ਮੈਂ ਕੋਲ ਤੈਨੂੰ ਆਏ ਪੁੱਛਦੀ ਆ, ਆ ਤੇਰੇ ਸਹੁਰੇ ਦਾ ਕੀ ਹੱਕ ਸੀ ਇੱਥੇ ਨੂੰ ਤੇ ਕਦੋਂ ਖੜਦੇ ਹੁੰਦੇ ਆ?
ਓਹੋ ਤਾਈ, ਮੇਰਾ ਸਹੁਰਾ ਨਾ ਪਿਓਆਂ ਵਰਗਾ ਤੇ ਮੈਨੂੰ ਆਪਦੀਆਂ ਧੀਆਂ ਵਾਂਗੂ ਰੱਖਦਾ ਆ। ਨਾ ਬੈੱਡ ਇੱਧਰ ਹੋਇਆ ਪਿਆ ਸੀ, ਮੈਂ ਕਿਹਾ ਵੀ ਬਾਪੂ ਜੀ ਬਾਹਲਾ ਪਰਾਂ ਨੂੰ ਹੋਇਆ ਪਿਆ ਤੇ ਤੁਸੀਂ ਇੱਧਰ ਨੂੰ ਕਰ ਦਿਓ, ਉਹਨਾਂ ਨੇ ਸੈੱਟ ਕਰਵਾਇਆ ਮੇਰੇ ਨਾਲ।
ਨਾ ਤੂੰ ਉਹਨੂੰ ਕਹਿੰਦੀ ਫਿਰਦੀ ਇੱਥੇ ਮੈਂ ਆ ਗਈ ਸੀ, ਮੈਂ ਕਰਵਾ ਜਾਂਦੀ।
ਬੀਬੀ, ਇਹ ਬੁੜੀਆਂ ਦਾ ਕੰਮ ਨਹੀਂ ਹੁੰਦਾ ਹੈਗਾਗਾ।
ਨਹੀਂ ਫੇਰ ਕੀ ਹੁੰਦਾ ਸੀ ਬੁੜੀਆਂ ਦੇ ਕੰਮ ਨੂੰ? ਪਰ ਮੈਨੂੰ ਤਾਂ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਜਿਹੜੀਆਂ ਤੂੰ ਕਰਦੀ ਆ।
ਤੁਸੀਂ ਹੀ ਨਹੀਂ ਚੰਗੀਆਂ ਲੱਗਦੀਆਂ ਹੈਗੀਆਂ, ਜਿਹਨੇ ਸਮਝਣਾ ਹੁੰਦਾ ਉਹ ਸਮਝ ਜਾਂਦਾ ਹੁੰਦਾ। ਧੀਆਂ ਪੁੱਤਾਂ ਵਾਂਗੂ ਰੱਖਦੇ ਨੇ ਮੈਨੂੰ ਤਾਂ, ਕਦੇ ਇਹ ਵਿਚਾਰੇ ਨੇ ਮੈਨੂੰ ਗਲਤ ਨਹੀਂ ਬੋਲਿਆ ਹੈਗਾ।
ਆ ਸਮਝੀ ਆ। ਨਹੀਂ ਬਸ ਕਰ ਜਾਣੀ, ਟਿਕੀ ਰਹਿ, ਪਰਦੇ ਪਾਉਂਦੀ ਆ ਗੱਲਾਂ ਤੇ। ਇਹ ਤਾਂ ਐਡਾ ਠਰਕੀ ਐ, ਤੇਰਾ ਸਹੁਰਾ ਤਾਂ ਕਹੀਂ ਕਹਿੰਦੀ ਆ ਵੀ ਤਾਂ ਲੰਬੇ ਨਾ ਦਾਤਣ ਨੂੰ ਪਿੰਡ 'ਚ।
ਨਾ ਬੇਬੇ, ਮੈਨੂੰ ਤਾਂ ਕਦੇ ਨਹੀਂ ਅੱਜ ਤੱਕ ਇਹਨੇ ਕੁਝ ਵੀ ਕਿਹਾ ਹੈਗਾ। ਤੁਸੀਂ ਵੀ ਭਲਾਂ ਦੀ ਕੁਛ ਮਰਜ਼ੀ ਕਹੀ ਚਲੋ, ਘਰੇ ਜਮਾ ਸਹੀ ਰਹਿੰਦਾ ਇਹ।
ਨਾ ਚੱਲ ਚੰਗਾ ਰਹਿੰਦਾ ਹੋਣਾ ਆ। ਮੈਨੂੰ ਤਾਂ ਉਹਦੀ ਸ਼ੱਕ ਪੈ ਗਿਆ ਸੀ, ਮੈਂ ਬਾਹਰ ਖੜਕਾਈ ਗਈ, ਮੈਂ ਤਾਂ ਬਾਹਰ ਹੀ ਨਹੀਂ ਖੋਲਿਆ।
ਨਹੀਂ ਤਾਈ, ਅਸੀਂ ਦੋਨੇ ਨਾ ਬੈੱਡ ਜੇ ਕਰੀ ਜਾਂਦੇ ਸੀ ਸੈੱਟ, ਇਧਰੋਂ ਡੈਡੀ ਲੱਗਿਆ ਪਿਆ ਸੀ, ਇਧਰ ਮੈਂ ਸੀਗੀ। ਡੈਡੀ ਕਹਿੰਦਾ ਵੀ ਜਾ ਭਾਈ ਬਾਹਰ ਦੇਖ ਲੈ ਕੌਣ ਆ। ਬਸ ਮੈਂ ਝਾੜੂ ਜਿਹਾ ਛੱਡ ਕੇ ਮੈਂ ਕਿਹਾ ਚੱਲ ਮੈਂ ਨਾਲ ਝਾੜੂ ਲਾਉਂਦਾ ਪਾਪਾ, ਮੈਂ ਕਿਹਾ ਤੁਸੀਂ ਜਾਓ ਬਾਹਰਾਂ ਨੂੰ, ਉਹ ਬਾਹਰਾਂ ਨੂੰ ਵਗ ਗਏ ਸੀਗੇ।
ਤੇ ਮੈਂ ਤਾਂ ਮੁੜਦੀ ਸੀ, ਮੈਂ ਕਿਹਾ ਮੁੜ ਕੇ ਜਾ ਕੇ ਇੱਥੇ ਪੁੱਛਦੀ ਸੀ ਗੁਆਂਢੀਆਂ ਦੇ, ਕੁੜੇ ਇਹਨਾਂ ਦੀ ਬਹੂ ਹੈ ਹੀ ਨਹੀਂ ਘਰੇ? ਮੈਂ ਗੇਟ ਖੜਕਾਈ ਜਾਂਦੀ ਆ। ਆ ਮੈਂ ਤੇ ਤੇਰਾ ਸਹੁਰਾ ਪੱਗ ਜੀ ਦਿੱਸੀ ਮਾੜੀ ਜੀ, ਮੈਂ ਕਿਹਾ ਅੰਦਰ ਹੀ ਆ।
ਹਾਂ, ਫਿਰ ਉਹ ਮੈਂ ਹੀ ਬਾਜ ਮਾਰੀ ਸੀ ਪਹਿਲਾਂ, ਉਹਦਾ ਡੈਡੀ ਬਾਹਰ ਬੈਠੇ ਸੀਗੇ, ਹੀਟਰ ਸੇਕੀ ਜਾਂਦੇ ਸੀਗੇ। ਮੈਂ ਕਿਹਾ ਵੀ ਚੱਲ ਤੁਸੀਂ ਆ ਜਾਓ ਡੈਡੀ ਮੇਰੇ ਨਾਲ, ਮੰਦਾ ਮਾੜਾ ਬੈੱਡ ਇੱਧਰ ਨੂੰ ਕਰਾ ਦਿਓ।
ਚੱਲ ਚੰਗਾ, ਮੈਂ ਤਾਂ ਜਾਂਦੀ ਆ ਫਿਰ।
ਠੀਕ ਹੈ, ਚਾਹ ਪਾਣੀ ਮ- ਤਾਈ?
ਆਹੋ ਨਾ ਬਸ ਕਾਸੇ ਹੀ ਲੋੜ ਨਹੀਂ।
ਚੰਗਾ। ਲੈ ਹੁਣ ਮੈਂ ਇਹਨੂੰ ਕੀ ਦੱਸਾਂ ਵੀ ਕੀ ਕਰਤੂਤਾਂ ਕਰਦਾ ਮੇਰਾ ਬਾਪੂ। ਆਪ ਨੂੰ ਜੀ ਸ਼ਰਮ ਆਉਂਦੀ ਇਹਨਾਂ ਨੂੰ ਤਾਂ। ਮੈਂ ਕੀ ਕਰਾਂ, ਸਮਝ ਨਹੀਂ ਆ ਰਹੀ ਹੈਗੀ ਕਿਹਦੇ ਕੋਲ ਗੱਲ ਕਰਾਂ, ਕਿਹਦੇ ਕੋਲ ਨਾ ਕਰਾਂ। ਹੇ ਪ੍ਰਮਾਤਮਾ, ਤੂੰ ਹੀ ਲੱਜ ਰੱਖੀ, ਇਹ ਕਿਸੇ ਹੋਰ ਕੋਲੇ ਜਾ ਕੇ ਵੀ ਨਾ ਬਾਹਰ ਦੱਸ ਦਵੇ ਵੀ ਕਿਤੇ ਉਹ ਤਾਂ ਦੋਨੇ ਨੂੰਹ ਸਹੁਰਾ ਅੰਦਰ ਸੀ। ਸ਼ੁਕਰ ਹੈ ਅੱਜ ਤਾਂ ਟਾਈਮ ਤੇ ਇਹਨੇ ਆ ਕੇ ਮੈਨੂੰ ਬਚਾ ਲਿਆ, ਗਾਹਾਂ ਨੂੰ ਮੈਨੂੰ ਕੌਣ ਬਚਾਊਗਾ। ਨਾਲੇ ਹਾਂ, ਮੈਂ ਤਾਂ ਸੋਚਦੀ ਹਾਂ ਮੈਂ ਇਹਨਾਂ ਨੂੰ ਦੱਸ ਹੀ ਦਿੰਨੀ ਆ, ਦੇਖੀ ਜਾਓ ਆਪੇ ਸਮਝਾਉਣਗੇ ਉਹ ਇਹਨਾਂ ਨੂੰ। ਠੀਕ ਹੈ, ਲਾਉਂਗੀ ਫੋਨ, ਕੱਢਾਂ ਝਾੜੂ ਮੈਂ।
ਕਿਤੇ ਬਹੂ ਜੀ ਦੱਸ ਵੀ ਨਾ ਦੇਵੇ, ਭੈਣ ਨਾ ਊਈਂ ਸਾਰੇ ਖੇ ਹੋ ਜੂਗੀ। ਮੈਨੂੰ ਨਹੀਂ ਲੱਗਦਾ ਦੱਸੂਗੀ, ਜੇ ਦੱਸਤਾ ਤਾਂ ਤੇਰਾ ਕੀ ਰਹਿ ਜੂਗਾ, ਉਲਟੀ ਪਾ ਦਿਆਂਗੇ ਜੇ ਦੱਸਤਾ। ਚੱਲ ਦੇਖਦੇ ਆ ਕੀ ਕਹਿੰਦੀ ਆ। ਤਾਂ ਆਉਂਦੀ ਆ ਤੇਰੀ ਭਾਨੋ।
ਬੇ ਹੋਰ ਮੱਗਰਾ ਕਿਵੇਂ ਐ?
ਵਧੀਆ ਭਾਨੋ, ਚਾਹ ਪਾਣੀ ਤਾਂ ਪੀ ਜਾਂਦੀ, ਕਿਵੇਂ ਉਹੀ ਮੁੜ ਚੱਲੀ?
ਮੈਂ ਤਾਂ ਆਈ ਆ ਗਈ ਸੀ, ਮੈਂ ਚੱਲ ਜਵਾਕਾਂ ਨੂੰ ਮਿਲਿਆ ਆਉਣੀ ਆ, ਪਤਾ ਹਤਾ ਲਿਆਉਣੀ ਜਵਾਕਾਂ ਦਾ।
ਉਹ ਹੋਰ ਭਾਈ, ਉਹ ਅਸੀਂ ਵੀ ਅੰਦਰ ਨਾ ਸਫਾਈ ਜੀ ਕਰੀ ਜਾਂਦੀ ਸੀ ਕੁੜੀ। ਹਾਂ ਹਾਂ।
ਆਹੋ ਦੱਸਦੀ ਸੀ ਤੈਨੂੰ। ਤੇ ਤੂੰ ਐਂ ਦੱਸ ਮੈਨੂੰ ਵੀ ਚੱਲ ਉਹ ਕਹਿੰਦੇ ਹੁੰਦੇ ਆ ਕਿ ਬੰਦੇ ਨਾਲ ਤਾਂ ਤੀਵੀਂ ਰਾਣੀ ਹੁੰਦੀ ਐ, ਤੀਵੀਂ ਨਾਲ ਬੰਦਾ ਕਿ ਰਾਜਾ ਹੁੰਦਾ। ਤੇ ਤੂੰ ਦੱਸ ਵੀ ਚਾਹ ਪਾਣੀ ਕੋਈ ਰੋਟੀ ਟੁੱਕ ਵਧੀਆ ਫੜਾਉਂਦੀ ਐ ਬਹੂ?
ਨਾ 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 ਭਾਈ, ਮੈਨੂੰ ਤਾਂ ਇਹ ਲੱਗਦਾ ਜਿਵੇਂ ਮੈਂ ਸਵਰਗਾਂ 'ਚ ਹੁੰਨਾ।
ਮੌਜਾਂ ਲੱਗੀਆਂ ਰਹਿੰਦੀਆਂ ਭਾਨੋ, ਐ ਪੂਰੀ ਸੇਵਾ ਕਰਦੀ ਆ ਮੇਰੀ ਤੈਨੂੰ।
ਚੱਲ ਵੇ, ਆਹ ਤਾਂ ਬਾਹਲਾ ਹੀ ਵਧੀਆ। ਚੱਲ ਹੈ ਉਹ ਆਏ ਆ, ਤੂੰ ਦੇਖ ਤੇ ਮੈਂ ਗੱਲੀ ਪੈ ਗਈ ਤੇ ਮੈਂ ਕਿਹਾ ਕੁੜੀ, ਮੈਂ ਕਿਹਾ ਤੇਰਾ ਸਹੁਰਾ, ਕਹਿੰਦੀ ਕਿੱਥੇ ਆ, ਉਰੇ ਇੱਥੇ ਬੈਠਾ ਰਹਿੰਦਾ ਅੰਦਰ ਹੀ। ਕਹਿੰਦੀ ਆਏ ਨਹੀਂ ਹੈਗਾ ਵੀ ਜਾ ਕੇ ਸੱਥ 'ਚ ਬਹਿ ਜਾ ਦੋ ਮਿੰਟ।
ਲੈ ਨਾ ਭਾਈ, ਏਡੀ ਵੱਡੀ ਗੱਲ ਕਿਵੇਂ ਕਹਿ ਦੂਗੀ ਉਹ?
ਪਤਾ ਨਹੀਂ ਭਾਈ, ਮੈਨੂੰ ਤਾਂ ਕਹਿੰਦੀ ਸੀਗੀ।
ਲੈ ਭਾਨੋ, ਤੇਰੀਆਂ ਨਾ ਟਿੱਚਰਾਂ ਕਰਨ ਵਾਲੀ ਆਦਤ ਗਈ ਨਹੀਂ ਆ, ਤੇਰਾ ਮੂੰਹ ਦੱਸ ਦਿੰਦਾ ਤੇ ਤੈਨੂੰ ਲੱਗਦਾ।
ਵੇ ਟਿੱਚਣਾ ਕਿ ਵੇ ਗੱਲ ਸੁਣ ਲੈ ਤੂੰ, ਮੇਰੀ ਗੱਲ ਸੁਣ, ਟਿੱਚਣਾ ਹੋਰ ਮੈਂ ਕਿੱਥੇ ਕਰਨ ਜਾਵਾਂ, ਤੈਨੂੰ ਹੀ ਕਰਾਂ
ਕੋਈ ਨਾ ਕੋਈ ਨਾ ਭਾਨੋ, ਜਿੰਨੇ ਮਰਜ਼ੀ ਕਰ ਲਾ, ਆਪਦਾ ਹੀ ਆਣਾ ਵੀ ਤੇਰਾ।
ਹੈ? ਵੇ ਦਿਓ ਭਰਜਾਈ, ਮੇਰੀ ਗੱਲ ਸੁਣ ਵੇ, ਦਿਓ ਭਰਜਾਈ ਮੈਨੂੰ ਹੱਸ ਲੈਨੇ ਆ। ਹਾਂ, ਕਿਸੇ ਨੂੰ ਹੋਰ ਬੁਲਾਉਂਗੀ, ਅਗਲਾ ਕਹਿੰਦਾ ਸਿਰ ਤੇ ਬੰਦਾ ਨਹੀਂ, ਐਵੇਂ ਵਿੱਚ ਬਾਈ ਤੁਰੀ ਫਿਰਦੇ ਆ ਸਾਡੇ।
ਉਹ ਇਹ ਤਾਂ ਭਾਨੋ ਗੱਲ ਹੈਗੀ ਆ, ਮੈਂ ਤਾਂ ਤੈਨੂੰ ਐ ਕਹਿਣਾ ਵੀ ਵਧੀਆ ਕੀਤਾ ਤੂੰ ਗੇੜਾ ਮਾਰ ਜਾਂਦੀ ਆ, ਤੂੰ ਮਾਰ ਜਾ ਕਰ ਕਿਤੇ ਨਾ ਕਿਤੇ ਗੇੜਾ ਚੰਗਾ।
ਹੈ ਹਾਂ, ਕੋਈ ਨੀ ਕੋਈ ਨੀ, ਲੈ
ਉਹ ਇਹਦਾ ਵੀ ਕੁੜੀ ਦਾ ਭਾਈ ਜੀ ਲੱਗਿਆ ਰਹੂ।
ਵੇ ਚੱਲ ਕੋਈ ਨੀ, ਮੇਰਾ ਘਰ ਆਗਾ, ਕੋਈ ਗੱਲ ਨੀ, ਜਦੋਂ ਮੈਨੂੰ ਟਾਈਮ ਜਿਹਾ ਲੱਗਦਾ ਮੈਂ ਤਾਂ ਉਹਦੀ ਆ ਜਾਂਦੀ ਆ।
ਭਾਈ ਉਹੀ ਤਾਂ ਗੱਲ ਆ, ਆ ਜਾ ਕਰ, ਆਉਂਦੀ ਜਾਂਦੀ ਲੰਘਦੀ ਟੱਪਦੀ।
ਕੋਈ ਨੀ ਕੋਈ ਨੀ, ਤੂੰ ਕਿਆ
ਸੱਚ ਮੈਨੂੰ ਐਂ ਦੱਸ ਵੀ ਤੇਰੀਆਂ ਨੂੰਹਾਂ ਵਧੀਆ ਸਮਝਦੀਆਂ?
ਬੇ ਵਧੀਆ, ਬਸ ਤੈਨੂੰ ਪਤਾ ਹੀ ਆ, ਇਹ ਟਾਈਮ ਹੀ ਆ ਬੇ ਕਰ ਕਰੀ ਰੋਟੀ ਵੇਲਾ ਹੈ।
ਬਸ ਮੈਂ ਸਮਝ ਗਿਆ, ਸਮਝ ਗਿਆ ਭਾਈ, ਸਮਝ ਗਿਆ।
ਹਾਂ
ਮੈਨੂੰ ਲੱਗ ਗਿਆ, ਮੈਂ ਤਾਂ ਉਦੋਂ ਹੀ ਦੇਖਦਾ ਸੀ ਜਦੋਂ ਆਹ ਪਹਿਲੀ ਵਾਰ ਮਹੀਨੇ ਤੋਂ ਬਾਅਦ ਹੀ ਨਾ ਕੰਜਰ ਕਿੱਤਾ ਚੱਲਣ ਲੱਗ ਗਿਆ, ਵਿਆਹ ਤੋਂ ਮਹੀਨਾ ਬਾਅਦ ਮੈਂ ਉਦੋਂ ਹੀ ਦੇਖ ਲਿਆ ਸੀ, ਮੈਂ ਕਿਹਾ ਕੰਮ ਤਾਂ ਗਲਤੀ ਹੈ।
ਤੇ ਤੈਨੂੰ ਪਤਾ ਹੀ ਆ। ਵੇ ਤੂੰ ਮੇਰੀ ਗੱਲ ਸੁਣ, ਇਹ ਤਾਂ ਕਰਮਾਂ ਨਾਲ ਹੀ ਚੰਗੀਆਂ ਮਿਲਦੀਆਂ ਹੈ।
ਆਹ ਦੇਖ ਲੈ ਭਾਈ, ਹੈਂ ਮੁੰਡਾ ਤੈਨੂੰ ਪਤਾ ਆਹ ਬੈਠਾ ਭਾਈ ਦਿੱਲੀ ਨੌਕਰੀ ਕਰਦਾ ਹੈਗਾ, ਹੈਂ, ਤੇ ਦੂਜਾ ਭਾਈ ਆ ਹੋਟਲ 'ਚ ਪੜ੍ਹਨ ਗਿਆ ਵਾ, ਚੰਡੀਗੜ੍ਹ ਪੜ੍ਹਦਾ ਆ ਮੇਰਾ ਜਸਪਾਲ।
ਵੇ ਚੱਲ, ਹਾਂ ਹਾਂ ਹਾਂ, ਵੇ ਚੱਲ, ਹਾਂ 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 ਹਾਂ।
ਤੇ ਤੈਨੂੰ ਪਤਾ ਹੀ ਆ, ਨਹੀਂ ਫਿਰ ਇਹ ਤਾਂ ਮੈਨੂੰ ਟੁੱਕ ਤੇ ਡੇਲਾ ਸਮਝੇ।
ਵੇ ਬਾਕੀ ਸਿਰੇ ਨਾਲੇ ਹੋਰ ਹੈ, ਕਬੀਲਦਾਰੀ ਤੇਰੇ ਹੱਥ ਆ ਸਾਰੀ। ਉਹਨਾਂ ਨੂੰ ਪਤਾ ਹੈ ਵੀ ਜੇ ਮਾੜਾ ਜਿਹਾ ਮੁੜੇ ਰੁੱਖਾ ਬੋਲ ਪਏ ਝੁੱਗਾ ਚੱਕ ਦੂਗਾ।
ਉਹ ਭਾਈ ਇਹ ਤਾਂ ਭਾਨੋ ਤੈਨੂੰ ਮੈਂ ਗੱਲ ਦੱਸਦਾ ਵੀ ਜੇ ਮਰ ਗਏ ਤਾਂ ਇਹਨਾਂ ਦੇ ਹੱਥ ਵੱਸ ਹੀ ਆ ਜਾਣਾ, ਇਹ ਗੱਲਾਂ ਨਹੀਂ ਹੁੰਦੀਆਂ, ਇਹ ਤਾਂ ਕਹਿਣ ਦੀਆਂ ਗੱਲਾਂ ਹੁੰਦੀਆਂ।
ਹਾਂ, ਓਹੋ ਬੇ ਜਿੰਨਾ ਚਿਰ ਹੁੰਦੇ ਆ ਜਿਉਂਦੇ ਜੀਨ ਤਾਂ ਆਸ ਹੁੰਦੀ ਹੋਈ ਆ, ਉਹ ਤਾਂ ਮੇਰੀ ਮੇਰੀ ਕਰਦੇ ਆ ਆਪਾਂ।
ਉਹ ਨਹੀਂ ਭਾਈ, ਇਹ ਗੱਲਾਂ ਨਹੀਂ ਹੁੰਦੀਆਂ ਭਾਨੋ। ਵੈਸੇ ਤਾਂ ਤੂੰ ਮੇਰੇ ਤੋਂ ਵੱਡੀ ਆ, ਪਰ ਤੂੰ ਸਮਝਦਾਰੀ ਤੋਂ ਕੰਮ ਲੈ ਵੀ ਦੇਖ ਦਿਖਾਵਾ ਕਰਕੇ ਵੀ ਕਿੰਨਾ ਕੁ ਟਾਈਮ ਪਾਸ ਹੋ ਜਾਊਗਾ। ਇਹ ਤਾਂ ਬੰਦੇ ਦਾ ਬੱਚੇ ਦਾ ਮਨ ਹੁੰਦਾ ਵੀ ਮੈਂ ਆਪਦੇ ਮਾਂ ਪਿਓ ਦੀ, ਆਪਦੇ ਸੱਸ ਸਹੁਰੇ ਦੀ ਸੇਵਾ ਕਰਨੀ ਆ ਜਾਂ ਨਹੀਂ ਕਰਨੀ।
ਉਹ ਤਾਂ ਚੱਲ ਗੱਲ ਠੀਕ ਆ। ਹੂੰ ਬੇ ਚੱਲ ਚੰਗਾ, ਤੂੰ ਤਾਂ ਮੈਨੂੰ ਬਾਹਲਾ ਹੀ ਟਾਈਮ ਲਵਾਤਾ, ਮੈਂ ਤਾਂ ਜਾਨੀ ਆ ਹੁਣ ਘਰੇ, ਜਵਾਕ ਡੀਕਦੇ ਹੋਣੇ, ਹੋਰ ਨਾ ਜੁੱਤੀਆਂ ਪਵਾ ਦੀ ਮੇਰੇ।
ਚੰਗਾ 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 ਭਾਨੋ, ਚੰਗਾ। ਵਧੀਆ ਰਹੀ ਦੱਸਿਆ ਨਹੀਂ ਕੁਛ, ਜੇ ਦੱਸ ਦਿੰਦੀ ਤਾਂ ਆਪਦੇ ਘਰੋਂ ਪਾਣੀਓਂ ਜਾਂਦੀ। ਮੇਰੀ ਤਾਂ ਜਿਹੜੀ ਇੱਜ਼ਤ ਪਹਿਲਾਂ ਹੈਗੀ ਆ ਉਹੀ ਹੁਣ ਰਹਿਣੀ ਸੀ।
ਗਰਮ ਕਰ ਦਿਆਂ, ਹੁਣ ਤਾਂ ਮੈਂ ਬਣਾਤੀ ਸੀਗੀ ਅੱਜ ਟਾਈਮ ਨਾਲ। ਚੱਲ
ਵਧੀਆ ਕੀਤਾ ਜਿਹੜੀ ਆਹ ਭਾਨੋ ਕੋਲੇ ਤੂੰ ਕੋਈ ਗੱਲ ਨਹੀਂ ਕੀਤੀ। ਜੇ ਗੱਲ ਕਰ ਦਿੰਦੀ ਨਾ ਤਾਂ ਆਪਦੇ ਘਰੋਂ ਪਾਣੀ ਨੂੰ ਜਾਂਦੀ। ਮੈਨੂੰ ਦੱਸਤਾ ਭਾਨੋ ਨੇ, ਕਹਿੰਦੀ ਕਹਿਤਾ ਸੀ ਤੇਰੀ ਨੂੰਹ ਨੇ, ਸਫਾਈਆਂ ਕਰੀ ਜਾਂਦੇ ਸੀ। ਵਧੀਆ ਹੋਇਆ ਜਿਹੜੀ ਐਡੀ ਗੱਲ ਕਹਿਤੀ ਤੂੰ, ਨਹੀਂ ਤਾਂ ਫਿਰ ਪਤਾ ਹੀ ਆ ਤੈਨੂੰ।
ਬਾਪੂ ਜੀ, ਇੱਕ ਨਾ ਮੈਂ ਮਜਬੂਰੀ ਤੌਰ ਤੇ ਲੁਕੋ ਰੱਖ ਰਹੀ ਹਾਂ, ਪਰ ਤੁਸੀਂ ਇਹ ਗੱਲ ਯਾਦ ਰੱਖਿਓ, ਬੁੱਢੀ ਉਮਰੇ ਜਿਹੜੀਆਂ ਤੁਸੀਂ ਕਰਤੂਤਾਂ ਕਰ ਰਹੇ ਹੋ ਨਾ, ਦੇਣੇ ਲੈਣੇ ਸਾਰੇ ਇੱਥੇ ਹੀ ਨੇ, ਕਰਨੀਆਂ ਭਰਨੀਆਂ ਦੇ ਫਲ ਇੱਥੇ ਹੀ ਮਿਲਣਗੇ।
ਮੈਂ ਨਾ ਤੈਨੂੰ ਪਹਿਲਾਂ ਕਹਿਣਾ ਹੁੰਦਾ ਵੀ ਬੁੱਢੀ ਉਮਰ ਦਿਲ ਤੋਂ ਬੰਦਾ ਬੁੜਾ ਨਹੀਂ ਹੋਣਾ ਚਾਹੀਦਾ ਹੈਂ, ਦਿਲ ਹੋਣਾ ਚਾਹੀਦਾ ਜਵਾਨ, ਉਮਰਾਂ 'ਚ ਕੀ ਰੱਖਿਆ।
ਕੋਈ ਗੱਲ ਨਹੀਂ ਬਾਪੂ ਜੀ। ਤੁਸ
ਮੈਂ ਤੈਨੂੰ ਇਹੀ ਗੱਲ ਕਹਿਣਾ ਹੁੰਦਾ ਹੈ ਵੀ ਘੋੜਾ ਤੇ ਮਰਦ ਕਦੇ ਬੁੱਢੇ ਨਹੀਂ ਹੁੰਦੇ ਹੁੰਦੇ। ਆਹ ਮੁੰਡਿਆਂ ਨੂੰ ਤਾਂ ਮੈਂ ਕੱਛਾਂ 'ਚ ਲੈ ਕੇ ਤੁਰਿਆ ਫਿਰੂੰ ਜਿਹਦੇ ਸਿਰ ਤੇ ਤੂੰ ਛਾਲਾਂ ਮਾਰਦੇ ਆ। ਤੂੰ ਮੈਨੂੰ ਦੱਸ ਵੀ ਹੈਗਾ ਦਮ, ਕਿੰਨਾ ਟਾਈਮ ਹੋ ਗਿਆ ਵਿਆਹ ਨੂੰ ਹੈ? ਆ ਇੱਕ ਜਵਾਕ ਤਾਂ ਮੈਨੂੰ ਦੇ ਹੋਗਾ।
ਬਾਪੂ ਜੀ, ਮਾੜਾ ਸਾਈਡ ਤੇ ਹੋ ਕੇ ਗੱਲ ਕਰ ਲਓ।
ਸਾਈਡ ਤੇ ਬਹਾਰਾ ਘਰ ਹੀ ਬਾਪੂ ਦਾ, ਬਾਪੂ ਕਿਹੜੀ ਸਾਈਡ ਤੇ ਹੋਵੇ? ਮੈਨੂੰ ਇੱਕ ਗੱਲ ਦੀ ਤੇਰੀ ਸਮਝ ਨਹੀਂ ਲੱਗਦੀ ਵੀ ਬਾਪੂ ਕਿਹੜੀ ਸਾਈਡ ਤੇ ਹੋਵੇ, ਤੂੰ ਤਾਂ ਸਮਝਦੀ ਨਹੀਂ ਕੁਛ।
ਬਾਪੂ ਜੀ, ਮੈਂ ਤਾਂ ਡਰਦੀ ਮਾਰੀ ਕਿਸੇ ਕੋਲ ਗੱਲ ਵੀ ਨਹੀਂ ਕਰ ਸਕਦੀ ਹੈਗੀ।
ਕਰਦੇ ਮੈਂ ਭਾਈ ਆਹ ਗੱਲ ਭਾਨੋ ਨੂੰ ਕਹਿ ਕੇ ਹਟਿਆ ਵੀ ਮੇਰੇ ਨਾਂ ਹੀ ਸਾਰੀ ਛੋਟੇ ਦੇ ਨਾਂ ਕਰ ਦੂੰ, ਚੰਗੀ ਨੂੰਹ ਲਿਆਉਂ ਜਿਹੜੀ ਵਰਤੀ ਜਾਵੇ, ਤੇਰੇ ਵਾਂਗੂ ਨਖਰੇ ਨਾ ਕਰੇ। ਦੇਖ ਗੱਲ ਤੈਨੂੰ ਦੱਸਦਾ ਮੈਂ ਸਿੱਧੀ, ਜੇ ਭਾਈ ਮੈਂ ਕਰਤਾ ਮੁੰਡੇ ਦਾ ਵਿਆਹ, ਲਿਆਂਦੀ ਕੋਈ ਆਪਦੇ ਪੱਖ ਦੀ ਮੈਨੂੰ, ਫੇਰ ਨਾ ਕਹੀਂ ਵੀ ਮੇਰੇ ਹੱਥੋਂ ਸਾਰਾ ਕੁਝ ਗਿਆ। ਕਿੰਨਾ ਕੁ ਫਰਕ ਪੈਂਦਾ ਇਹਦੇ ਨਾਲ, ਹੈਂ, ਬਾਪੂ ਹੀ ਖੁਸ਼ ਕਰਨਾ।
ਕੋਈ ਗੱਲ ਨਹੀਂ ਬਾਪੂ ਜੀ, ਜੇ ਤੁਸੀਂ ਲੈ ਕੇ ਆਉਣੀ ਨਾ ਉਹਦੇ ਪੱਖ ਦੀ ਨੂੰ ਤਾਂ ਲੈ ਆਓ, ਕੋਈ ਦੁੱਖ ਨਹੀਂ ਹੈਗਾ ਮੈਨੂੰ, ਪਰ ਮੈਨੂੰ ਨਾ ਇਦਾਂ ਦੀਆਂ ਨਿਗਾਹ ਨਾਲ ਝਾਕਿਆ ਕਰੋ।
ਉਹ ਭਾਈ ਬਾਪੂ ਹੀ ਖੁਸ਼ ਕਰਨਾ ਹੈ, ਹਰੇਕ ਨਾ ਤੇਰੇ ਵਰਗੀ ਨਹੀਂ ਹੁੰਦੀ। ਆ ਜਿਵੇਂ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਨਾ ਹੁੰਦੀਆਂ, ਆਈ ਹਰੇਕ ਬੁੜੀ ਵੀ ਇੱਕੋ ਜਿਹੀ ਨਹੀਂ ਹੁੰਦੀ ਤੇ ਹਰੇਕ ਨੂੰਹ ਵੀ ਨਹੀਂ ਇੱਕੋ ਜਿਹੀ ਹੁੰਦੀ। ਜੇ ਕਿਤੇ ਬਾਪੂ ਨੂੰ ਖੁਸ਼ ਕਰਨ ਵਾਲੀ ਆ ਗਈ ਨਾ, ਜਮਾਂ ਆਪਦੇ ਘਰੋਂ ਪਾਣੀ ਨੂੰ ਜਾਏਂਗੀ ਤੂੰ।
ਕੋਈ ਗੱਲ ਨਹੀਂ ਬਾਪੂ ਜੀ, ਜਿਹੜੀ ਤੁਸੀਂ ਜ਼ਮੀਨ ਜਾਇਦਾਦ ਉਹਨਾਂ ਨੂੰ ਦੇਣੀ ਆ ਦੇ ਦਿਓ, ਮੈਨੂੰ ਕੋਈ ਦੁੱਖ ਨਹੀਂ। ਮੈਂ ਘਰੋਂ ਵੀ ਗਰੀਬ ਸੀ, ਮੈਂ ਕੋਈ ਗੱਲ ਨਹੀਂ ਇੱਥੇ ਵੀ ਗਰੀਬੀ ਕੱਟ ਲੂੰ।
ਹਾਂ, ਨਹੀਂ ਨਹੀਂ ਕੋਈ ਦੁੱਖ ਨਹੀਂ। ਕੱਲ ਨੂੰ ਹੋ ਗਿਆ ਨਾ ਨਿੱਕਾ ਨਿਆਣਾ ਹੈ, ਫੇਰ ਪੁੱਛੂੰ ਤੈਨੂੰ ਵੀ ਹੈਗੀ ਆ ਜ਼ਮੀਨ ਦੀ ਲੋੜ ਕਿ ਨਹੀਂ, ਫੇਰ ਤਰਸੇਂਗੀ। ਅੱਜ ਹੀ ਕਹੀ ਜਾਂਦੀ ਆ ਭੋਲੇ ਜਿਹੇ ਮੂੰਹ ਨਾਲ, ਮੈਨੂੰ ਨਹੀਂ ਜ਼ਮੀਨ ਚਾਹੀਦੀ, ਮੈਨੂੰ ਨਹੀਂ ਜ਼ਮੀਨ ਚਾਹੀਦੀ, ਮੈਨੂੰ ਨਹੀਂ ਜ਼ਮੀਨ ਚਾਹੀਦੀ। ਉਦੋਂ ਪਤਾ ਲੱਗਦਾ ਜਦੋਂ ਜਵਾਕ ਨਾ ਆਹ ਚੰਗੇ ਸਕੂਲਾਂ 'ਚ ਨਾ ਪੜ੍ਹਾਏ ਜਾਣ, ਇੱਥੇ ਰੂੜੀਆਂ ਤੇ ਹੀ ਖੇਡਦੇ ਫਿਰਦੇ ਰਹਿੰਦੇ ਆ। ਜਦੋਂ ਫੀਸਾਂ ਨਾ ਪੂਰੀਆਂ ਆਉਣ ਹੈ, ਕਦੇ ਵੈਨ ਵਾਲਾ ਕਹਿ ਦਿੰਦਾ, ਕਦੇ ਫੀਸਾਂ ਵਾਲਾ ਕਹਿ ਦਿੰਦਾ। ਆਹ ਦੇਖ ਲਾ, ਰੋਈ ਜਾਂਦੇ ਆ ਕਾਲੇ ਕੇ, ਕਦੇ ਵੈਨ ਵਾਲੇ ਦਾ ਫੋਨ ਆ ਜਾਂਦਾ, ਭਾਈ ਕੱਲ ਇੰਨੀ ਬੇਇੱਜ਼ਤੀ ਕੀਤੀ ਵੈਨ ਵਾਲੇ ਤੇ, ਤੇ ਦੂਜੀ ਵਾਰ ਵੈਨ ਤੇ ਚੜਾਉਣ ਹੀ ਨਹੀਂ ਗਿਆ। ਜਵਾਕ ਨੂੰ ਕਹਿੰਦਾ ਭਾਈ ਆਪ ਹੀ ਵਗ ਜਾ ਕਰ, ਮੈਥੋਂ ਨਹੀਂ ਚੜਾਇਆ ਜਾਂਦਾ। ਜਦੋਂ ਵੈਨ ਵਾਲੇ ਨੇ ਕੀਤੀ ਬੇਇੱਜ਼ਤੀ ਵੀ ਭਾਈ ਫੀਸ ਦੇ ਦਿਓ।
ਕੋਈ ਗੱਲ ਨਹੀਂ ਬਾਪੂ ਜੀ, ਤੁਸੀਂ ਬਾਹਰ ਚਲੋ, ਮੈਂ ਸਬਜ਼ੀ ਬਣੀ ਪਈ ਆ ਤੇ ਰੋਟੀ ਬਣਾ ਕੇ ਲਿਆਉਣੀ ਆ।
ਮੇਰੀ ਗੱਲ ਸੁਣ ਭਾਈ, ਬਾਪੂ ਬਾਰੇ ਸੋਚ ਲਈ ਕੁਛ, ਮੈਂ ਤਾਂ ਤੈਨੂੰ ਦਿਲਾਸਾ ਹੀ ਦੇ ਸਕਦਾ ਵੀ ਕੋਈ ਗੱਲ ਨਹੀਂ, ਸੋਚ ਕੇ ਦੱਸਦੀ ਕੀ ਗੱਲ ਆ।
ਕੋਈ ਨਹੀਂ ਬਾਪੂ,
ਚੰਗਾ, ਇਹ ਕਈ ਵਾਰੀ ਮਨ ਮਿਹਰ ਪੈਂਦੀ ਆ। ਮੈਂ ਕਹਿੰਦਾ ਜੇ ਘਰ ਦੀ ਕੰਧ ਘਰੇ ਡਿੱਗ ਪਏ ਤਾਂ ਕੰਮ ਸੌਖਾ ਹੋ ਜਾਂਦਾ ਹੁੰਦਾ। ਚੰਗਾ ਭਾਈ।
ਮੈਂ ਆਉਣੀ ਤੁਹਾਡੇ ਕੰਮ ਜੁੱਤੀ ਮੇਰੀ, ਮੈਂ ਨਹੀਂ ਆਉਂਦੀ ਹੈਗੀ, ਭੁੱਲ ਜਾਓ ਤੁਸੀਂ।
ਕਾਹਦੀ ਜੁੱਤੀ ਭਾਈ, ਕਾਹਦੀਆਂ ਜਰਾਬਾਂ, ਕਾਹਦੇ ਬੂਟ, ਕਿਹੜਾ ਕੰਮ ਹੈ ਨਾ। ਜੁੱਤੀ ਤੈਨੂੰ ਲੈ ਨਵੀਂ ਲਿਆ ਕੇ ਦੇਣੀ ਆ, ਟੁੱਟੇ ਜੇ ਬੂਟ ਪਾਈ ਫਿਰਦੀ ਆ।
ਕੋਈ ਗੱਲ ਨਹੀਂ ਬਾਪੂ,
ਉਦਾਂ ਹੀ ਲਿਆ ਕੇ ਦਊਂ ਜਿੱਤੇ ਮੈਨੂੰ ਖੁਸ਼ ਕਰੇਂਗੀ।
ਕੋਈ ਗੱਲ ਨਹੀਂ ਬਾਪੂ। ਪਹਿਲਾਂ ਤਾਂ ਮੈਂ ਅੱਜ ਇਹਨਾਂ ਨਾਲ ਹੀ ਗੱਲ ਕਰਦੀ ਆ ਵੀ ਤੁਸੀਂ ਘਰੇ ਆਉਣਾ ਜਾਂ ਨਹੀਂ ਆਉਣਾ ਹੈਗਾਗਾ। ਬਸ ਜੇ ਉਹਨਾਂ ਨੇ ਕਹਿਤਾ ਵੀ ਨਹੀਂ ਆਉਣਾ ਤਾਂ ਮੈਂ ਚਲੇ ਜਾਣਾ ਇੱਥੋਂ, ਆਪਦਾ ਤੁਸੀਂ ਰਹੀ ਚੱਲੋ ਇੱਥੇ।
ਕਰ ਲਾ ਭਾਈ, ਤੇਰੀ ਮਰਜ਼ੀ ਭਾਈ।
ਹਾਂ,
ਮੇਰੇ ਤਾਂ ਮਨ 'ਚ ਬਹੁਤ ਕੁਝ ਚੱਲਦਾ ਵੀ ਮੈਂ ਮੁੰਡੇ ਨੂੰ ਕੀ ਕਹਿਣਾ, ਮੈਂ ਤਾਂ ਆਪੇ ਕਹਿ ਦੂੰਗਾ। ਠੀਕ ਆ ਨਾ?
ਕਹਿ ਦੋ ਜੋ ਤੁਸੀਂ ਕਹਿਣਾ, ਜੇ ਤੁਹਾਡੇ 'ਚ ਦਮ ਹੋਇਆ ਤਾਂ ਤੁਸੀਂ ਕਹਿ ਦਿਓ, ਨਹੀਂ ਫਿਰ ਮੈਂ ਕਹਿ ਦੂੰਗੀ। ਬਿਨਾਂ ਗੱਲ ਤੋਂ ਮੈਂ ਇਲਜ਼ਾਮ ਨਹੀਂ ਲਵਾ ਸਕਦੀ ਹੈਗੀ ਗੀ, ਕਦੇ ਕਿਵੇਂ ਕਦੇ ਕਿਵੇਂ। ਲੈ, ਲਾਵਾਂ ਫੋਨ ਇਹਨਾਂ ਨੂੰ, ਦੱਸ ਕੇ ਦੇਖਦੀ ਆ ਕੀ ਕਹਿੰਦੇ ਨੇ ਕੀ ਨਹੀਂ। ਚੱਕ ਲਓ। ਹੈਲੋ,
ਹੈਲੋ।
ਹਾਂਜੀ, ਕਿਵੇਂ ਹੋ?
ਠੀਕ ਆ ਰਮਨ, ਤੂੰ ਦੱਸ ਕਿਵੇਂ? ਠੀਕ ਆ?
ਠੀਕ ਆ। ਤੇ ਕਿਵੇਂ ਜੀ ਜੂ ਲੱਗ ਗਿਆ ਤੁਹਾਡਾ?
ਹਾਂ, ਕੰਮ ਤਾਂ ਫਿਰ ਕਰਨਾ ਹੀ ਪਊਗਾ, ਜੀ ਲੱਗੇ ਨਾ ਲੱਗੇ।
ਅੱਛਾ, ਮੇਰਾ ਤਾਂ ਜੀ ਲੱਗਿਆ ਨਹੀਂ ਹੈਗਾ ਘਰੇ ਇਕੱਲੀ ਦਾ।
ਕੀ ਕਰੀਏ ਫਿਰ ਹੁਣ, ਜੀ ਤਾਂ ਲਾਉਣਾ ਹੀ ਪਊਗਾ, ਕੰਮ ਤੋਂ ਬਿਨਾਂ ਵੀ ਨਹੀਂ ਸਰਦਾ, ਕਬੀਲਦਾਰੀ ਕਿਵੇਂ ਤੋਰਾਂਗੇ?
ਤੁਸੀਂ ਘਰੇ ਕਦੋਂ ਆਉਣਾ ਨਾਲੇ?
ਘਰੇ ਤਾਂ ਯਾਰ ਛੁੱਟੀ ਨਹੀਂ ਮਿਲ ਰਹੀ, ਮੈਂ ਤਾਂ ਕਹਿ ਪਾਈ ਸੀ ਐਪਲੀਕੇਸ਼ਨ ਤੇ ਛੁੱਟੀ ਨਹੀਂ ਮਿਲੀ ਮੈਨੂੰ।
ਆ ਜਾਂਦੇ, ਦੋ ਦਿਨ ਲਾ ਜਾਂਦੇ, ਮੇਰਾ ਜੀ ਵੀ ਨਹੀਂ ਸੀ ਲੱਗ ਰਿਹਾ ਘਰੇ।
ਨਾ ਯਾਰ, ਬੌਸ ਛੁੱਟੀ ਨਹੀਂ ਦੇ ਰਿਹਾ।
ਹੂੰ, ਠੀਕ ਆ। ਉਹ ਮੈਂ ਤਾਂ ਹੀ ਕਹਿੰਦੀ ਸੀ, ਅਮ, ਉਹ ਨਾ ਬਾਪੂ
ਕੀ ਬਾਪੂ ਕੀ?
ਬ- ਬਾਪੂ ਵੀ ਘਰੇ ਨਹੀਂ ਖੜਦਾ ਹੈਗਾ, ਤਾਂ ਕਹਿੰਦੇ ਸੀ।
ਕਿਉਂ?
ਬਸ ਉਹ ਕਦੇ ਕਿੱਥੇ ਕਦੇ ਕਿੱਥੇ ਐਵੇਂ ਤੁਰੇ ਫਿਰਦੇ ਰਹਿੰਦੇ ਨੇਗੇ, ਵੀ ਕਦੇ ਕਦਾਏ ਘਰੇ ਖੜਦੇ ਨੇ ਸ਼ਾਮ ਤੱਕ, ਇੱਕ ਅੱਧੀ ਵਾਰ ਚਾਹ ਪਾਣੀ ਪੀਣ ਆਉਂਦੇ ਨੇ, ਨਹੀਂ ਤਾਂ ਤਾਸ਼ ਖੇਡਣ ਚਲੇ ਜਾਂਦੇ ਨੇ।
ਤੇ ਫਿਰ ਹੁਣ ਉਹ ਬੁੜਾ ਬੰਦਾ ਯਾਰ, ਹੋਰ ਉਹ ਦੱਸ ਕੀ ਇੱਥੇ ਲੁੱਡੀਆਂ ਪਾਵੇ।
ਐਂ ਕਾਹਤੋਂ ਕਰਦੇ ਹੋ ਜੀ? ਤੇ ਤੁਹਾਨੂੰ ਮੈਂ ਕਹੀ ਨਹੀਂ ਵੀ ਤੁਸੀਂ ਆ ਜਾਓ, ਦੋ ਦਿਨਾਂ ਦੀ ਛੁੱਟੀ ਲਾ ਜਾਓ ਮੇਰੇ ਕੋਲ।
ਉਹ ਯਾਰ ਮੈਨੂੰ ਨਹੀਂ ਛੁੱਟੀ ਮਿਲ ਰਹੀ ਯਾਰ, ਹੁਣ ਤੂੰ ਸਮਝਿਆ ਕਰ ਗੱਲ ਨੂੰ।
ਜੱਸੇ, ਗੁੱਸਾ ਕਾਹਤੋਂ ਕਰਦੇ ਹੋ? ਆਖੇ ਵੀ ਲੱਗੀਦਾ ਹੁੰਦਾ, ਸਾਰੀਆਂ ਗੱਲਾਂ ਸਮਝੀ ਦੀਆਂ ਹੁੰਦੀਆਂ ਨੇਗੀਆਂ।
ਉਹ ਕਾਂ ਨੂੰ ਯਾਰ, ਤੂੰ ਬਾਪੂ ਨੂੰ ਕਹਿ ਦਿਆ ਕਰ, ਐਡੀ ਕੀ ਗੱਲ ਆ, ਉਹਨੂੰ ਕਹਿ ਦਿਆ ਕਰ ਘਰੇ ਰਹਿ ਪਿਆ ਕਰੂਗਾ।
ਹੁਣ ਮੈਂ ਸਾਰੀਆਂ ਗੱਲਾਂ ਬਾਪੂ ਨਾਲ ਗੱਲਾਂ ਸ਼ੇਅਰ ਕਰਿਆ ਕਰਾਂ? ਜਿਹੜੇ ਦੁੱਖ ਸੁੱਖ ਆਪਾਂ ਦੋਨਾਂ ਨੇ ਕਰਨੇ ਹੁੰਦੇ ਰਾਤ ਨੂੰ, ਉਹ ਹੁਣ ਮੈਂ ਬਾਪੂ ਨਾਲ ਕਰਿਆ ਕਰਾਂ?
ਉਹ ਮੈਂ ਤੈਨੂੰ ਐ ਤਾਂ ਨਹੀਂ ਕਹਿੰਦਾ, ਪਰ ਕਿ ਇੱਕ ਗੱਲ ਆ, ਹੁਣ ਤੂੰ ਇਹ ਵੀ ਤੂੰ ਵੀ ਤਾਂ ਸਮਝ, ਫਿਰ ਖਾਵਾਂਗੇ ਕੀ ਆਪਾਂ?
ਕੋਈ ਗੱਲ ਨਹੀਂ, ਕਹਿ ਕੇ ਉਹਨਾਂ ਨੂੰ ਦੋ ਦਿਨਾਂ ਦੀਆਂ ਛੁੱਟੀਆਂ ਲਿਆਓ, ਸ਼ਨੀਵਾਰ ਨੂੰ ਆ ਜਿਓ।
ਉਹ ਤੂੰ ਤਾਂ ਘਰੇ ਬੈਠੀ ਨੇ ਕਹਦਾ ਦੋ ਦਿਨ ਦੀਆਂ ਛੁੱਟੀਆਂ ਲੈ ਆਓ, ਨਹੀਂ ਆਉਣ ਦਿੰਦਾ ਬੌਸ ਬਈ, ਹੁਣ ਮੈਂ ਕੀ ਕਰਾਂ?
ਪਤਾ ਹੀ ਹੈ ਮੈਨੂੰ, ਤੁਹਾਡੇ ਆਪਦੇ ਆਉਣ ਦੇ ਹੀ ਲੱਛਣ ਹੈ ਨਹੀਂਗੇ।
ਲੈ, ਆਪਦੇ ਲੱਛਣ ਕਿਉਂ ਨਹੀਂ ਹੈਗੇ? ਕਿਹਦਾ ਨਹੀਂ ਜੀ ਕਰਦਾ ਘਰੇ ਆਉਣ ਨੂੰ?
ਚੱਲ ਠੀਕ ਆ, ਮਜਾਲਕ ਗੱਲਾਂ ਸਮਝ ਜਾਣ।
ਹਮ, ਹੁਣ ਕੀ ਸਮਝਾਉਣੀ ਆ ਮੈਨੂੰ, ਇਹ ਜਿਹਾ ਕੁਝ ਦੱਸ ਤਾਂ ਦੇ। ਬਾਪੂ ਨਾਲ ਲੜ ਪਈ ਹੋਏਗੀ।
ਕੁਛ ਨਹੀਂ, ਉਹ ਬਸ ਬਾਪੂ ਹੀ ਹੈ ਥੋੜਾ ਜਿਹਾ।
ਬਾਪੂ ਆ ਥੋੜਾ ਜਿਹਾ, ਬਾਪੂ ਥੋੜਾ ਜਿਹਾ ਕਿਉਂ, ਕੀ ਕਹਿੰਦਾ ਬਾਪੂ ਥੋੜਾ ਜਿਹਾ ਹੁਣ?
ਬੋਲੀ ਜਾਂਦਾ ਰਹਿੰਦਾ, ਕਦੇ ਕਿਵੇਂ ਕਦੇ ਕਿਵੇਂ।
ਉਹ ਕੀ ਕਿਹਾ ਕੀ ਆ ਉਹਨੇ ਤੈਨੂੰ?
ਹੁਣ ਮੈਂ ਤੁਹਾਨੂੰ ਕੀ ਦੱਸਾਂ ਵੀ ਬਾਪੂ ਨੇ ਮੈਨੂੰ ਕੀ ਕਿਹਾ।
ਤੂੰ ਦੱਸ ਹੀ ਦੇ ਕੀ ਕਹਿੰਦਾ।
ਕੋਈ ਗੱਲ ਨਹੀਂ, ਜਦੋਂ ਤੁਸੀਂ ਘਰੇ ਆਉਂਗੇ ਨਾ, ਮੈਂ ਉਦੋਂ ਹੀ ਦੱਸੂੰਗੀ।
ਓਏ ਗੱਲ ਸੁਣ, ਐਵੇਂ ਨਾ ਬਾਪੂ ਦੀਆਂ ਗੱਲਾਂ ਦਾ ਗੁੱਸਾ ਕਰਿਆ ਕਰ, ਤੈਨੂੰ ਪਤਾ ਸਿਆਣਾ ਬੰਦਾ ਨਾ ਜਵਾਕਾਂ ਵਰਗਾ ਹੋ ਜਾਂਦਾ ਹੈ। ਬਜ਼ੁਰਗ ਹੈਗਾ ਉਹ।
ਹਾਂ ਹਾਂ, ਠੀਕ ਆ, ਕੋਈ ਗੱਲ ਨਹੀਂ, ਜਦੋਂ ਤੁਸੀਂ ਘਰੇ ਆਉਂਗੇ ਤੁਹਾਨੂੰ ਸਾਰੀਆਂ ਗੱਲਾਂ ਦਾ ਪਤਾ ਲੱਗ ਜੂ।
ਉਹ ਕੀ ਪਤਾ ਲੱਗ ਜੂਗਾ ਯਾਰ, ਊਈਂ ਬੁੜਾ ਬੰਦਾ, ਉਹਦੇ ਨਾਲ ਖੇਬੜੀ ਜਾਂਦੀ ਹੋਏਗੀ ਬੈਠੀ।
ਮੈਂ ਕਿਉਂ ਖੈਬੜਨਾ ਉਹਨਾਂ ਨਾਲ, ਬਸ ਆਪ ਹੀ ਨੇ ਉਹ ਥੋੜਾ ਜਿਹਾ ਬਹਿਬਤਾਂ ਕਰਦੇ ਰਹਿੰਦੇ ਨੇਗੇ।
ਆ ਬੈਗ ਤਾਂ ਕਰਦੇ ਰਹਿੰਦੇ ਆ, ਪਤਾ ਹੀ ਆ ਮੈਨੂੰ ਕਿ ਸਾਰਾ ਪਿੰਡ ਸਲਾਇਤਾ ਕਰਦਾ ਸਾਡੇ ਬੁੜੇ ਦੀ।
ਠੀਕ ਆ, ਚੰਗਾ, ਓਕੇ।
ਚੰਗਾ।
ਤੁਸੀਂ ਤਾਂ ਉਹਨਾਂ ਦੀ ਹਮਦਰਦੀ ਕਰਨੀ ਆ, ਮੇਰੇ ਪੱਖ 'ਚ ਥੋੜੀ ਬੋਲਣਾ।
ਓਏ ਹਮਦਰਦੀ ਕਿਉਂ ਕਰਦਾ ਯਾਰ, ਹੈ ਦੇਖ ਪਾਗਲਾਂ ਵਾਲੀਆਂ ਗੱਲਾਂ ਤੇਰੀਆਂ।
ਠੀਕ ਆ, ਚੰਗਾ, ਬਾਏ। ਲੈ ਮਜ਼ਾਲਕ ਵੀ ਮੇਰੀ ਗੱਲ ਸੁਣ ਲੈਂਦਾ, ਬੁੜੇ ਦੇ ਪੱਖ 'ਚ ਬੋਲੀ ਜਾਂਦਾਗਾ। ਐਂ ਤਾਂ ਸੋਚਿਆ ਨਹੀਂ ਹੈਗਾ ਵੀ ਉਹ ਇਹਨੂੰ ਕੀ ਬੋਲਦਾ ਹੋਣਾ ਕੀ ਨਹੀਂ, ਸਾਡੇ ਬੁੜੇ 'ਚ ਵੀ ਕਰਤੂਤਾਂ ਹੋਣਗੀਆਂ ਜਿਹੜਾ ਉਹ ਇਹਨੂੰ ਗਲਤ ਸਲਤ ਤੇ ਬੋਲਦਾਗਾ। ਕੋਈ ਨਾ, ਹੁਣ ਇਹਨੇ ਤਾਂ ਨਹੀਂ ਸੁਣਿਆ ਹੈਗਾ, ਮੈਂ ਹੀ ਬੋਲ ਕੇ ਦਿਖਾਉਂ ਇਹਨੂੰ ਮੂਹਰੇ।